ਇਹ ਅਕਾਲੀ ਤਾਂ ਲੜਾਕੇ ਨੇ ਜੀ, ਇਹ ਤਾਂ ਇਕੱਲਾ ਲੜਨ ਜਾਣਦੇ ਆ, ਇਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ। ਸੋ ਬਦਨਾਮ ਕੀਤਾ ਹੋਇਆ ਸੀ ਕਿਤੇ ਨਾ ਕਿਤੇ।
ਤੁਹਾਡੇ ਆਪਣੇ ਜਿਹੜੇ ਨਾਲ ਰਹੇ ਆ, ਘਿਓ ਖਿਚੜੀ ਰਹੇ ਆ, ਉਹਨਾਂ ਨੇ ਸਵਾਲ ਕੀਤੇ ਆ, ਕਿਸੇ ਬਗਾਨੇ ਨੇ ਤਾਂ ਕੀਤੇ ਨਹੀਂ। ਨਾ ਕੋਈ aam aadmi party ਵਾਲਾ ਸਵਾਲ ਕਰ ਰਿਹਾ, ਨਾ ਕਾਂਗਰਸ ਵਾਲਾ ਸਰਕਾਰ ਸਵਾਲ ਕਰ ਰਿਹਾ। ਸਵਾਲ ਕੌਣ ਕਰ ਰਿਹਾ? ਬਾਗੀ ਧੜੇ ਚ ਕੌਣ ਨੇ? ਉਹ ਵੀ Shiromani Akali Dal ਵਾਲੇ।
ਸਵਾਲ ਕਿਸ ਤੇ ਕਰ ਰਹੇ ਆ? ਜਿਹੜਾ akali dal ਹਰ ਇੱਕ ਹੁਕਮ ਮੰਨ ਰਿਹਾ। ਸਰਦਾਰ simranjit singh mann ਦੀ ਤੁਸੀਂ ਕੱਲ ਸੁਣਿਆ ਨਾ ਇੱਕ ਇੰਟਰਵਿਊ ਦੌਰਾਨ, ਉਹ ਕਹਿੰਦੇ ਵੀ ਇਹ ਸਾਨੂੰ ਕੋਈ ਸੁਨੇਹਾ ਨਹੀਂ ਆਇਆ ਵੀ akali dal Amritsar ਵੀ ਆਵੇ, ਕੀ ਉਹ ਪੰਥ ਦਾ ਹਿੱਸਾ ਨਹੀਂ? ਭਾਈ ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ, ਜਿਹਨੇ ਏਡੀ ਵੱਡੀ ਕੁਰਬਾਨੀ ਹੈ, ਐਮਪੀ ਹੈ, ਮੈਂਬਰ ਪਾਰਲੀਮੈਂਟ, ਕੀ ਉਹ ਪੰਥ ਦਾ ਹਿੱਸਾ ਨਹੀਂ? ਭਾਈ ਅੰਮ੍ਰਿਤਪਾਲ ਸਿੰਘ ਹੋਰੇ ਜਿੰਨੇ, ਕੀ ਇਹ ਪੰਥ ਦਾ ਹਿੱਸਾ ਨਹੀਂ? ਤੇ ਇਹ ਸਿਰਫ ਇੱਕ ਧੜੇ ਨੂੰ ਸੈੱਟ ਕਰਨ ਵਾਸਤੇ ਜੇ ਅਕਾਲ ਤਖਤ ਸਾਹਿਬ ਇਨਵੋਲਵ ਹੋਊਗਾ ਤਾਂ ਇਹ ਸਵਾਲ ਤਾਂ ਚੱਕੇ ਹੀ ਜਾਣਗੇ। ਇੱਕ ਧੜੇ ਦੀ ਲੜਾਈ ਦੇ ਵਿੱਚ ਕਿੱਡਾ ਵੱਡਾ ਨੁਕਸਾਨ, ਸਿਰਫ ਇੱਕ ਧੜੇ ਨੂੰ ਸੈੱਟ ਕਰਨ ਵਾਸਤੇ ਕਿੱਡਾ ਵੱਡਾ 8 ਮਹੀਨੇ ਤੋਂ, ਇਹ ਕੌਮ ਦਾ ਕੀ ਫਾਇਦਾ ਜੀ? ਆਮ ਆਦਮੀ ਤਾਂ ਖੁਸ਼ ਹੈ ਨਾ ਜੀ, ਬੀਜੇਪੀ ਤਾਂ ਖੁਸ਼ ਹੈ ਨਾ ਜੀ, ਕਾਂਗਰਸ ਤਾਂ ਖੁਸ਼ ਹੈ ਨਾ ਜੀ। 17 ਚ ਵੀ ਇਸ ਚੌਕੀਦਾਰ ਨੇ, ਇਸ akali dal ਨੇ, ਇਸ ਸਿੱਖ ਕੌਮ ਨੇ, ਜੋ ਕੌਮ ਦਾ ਕੂਕਰ ਹੈ, ਆਵਾਜ਼ ਦਿੱਤੀ ਵੀ ਠੱਗੇ ਨਾ ਜਾਇਓ, ਧੋਖਾ ਨਾ ਹੋ ਜਾਇਓ, ਠੱਗੀ ਹੋਊ, ਪਰ ਲੋਕਾਂ ਨੇ ਵੋਟਾਂ ਪਾਤੀਆਂ। 5 ਸਾਲਾਂ ਬਾਅਦ ਲੋਕ ਕਹਿੰਦੇ ਅਸੀਂ ਠੱਗੇ ਗਏ ਜੀ, ਸਾਨੂੰ ਮਾਰਿਆ ਵੀ ਜਾ ਸਕਦਾ, ਸ਼ਹੀਦ ਵੀ ਕੀਤਾ ਜਾ ਸਕਦਾ, ਪਰ ਇਤਿਹਾਸ ਲਿਖੇ ਜਾਣਗੇ ਨਾ। ਅੱਜ ਦਾ ਨੌਜਵਾਨ ਇਹ ਤਾਂ ਸੋਚਦਾ ਨਾ ਵੀ ਜੇ ਅਕਾਲੀ ਨਸ਼ਾ ਵੇਚਦੇ ਸੀ, ਜੇ ਅਕਾਲੀ ਬੇਅਦਬੀ ਕਰਦੇ ਸੀ, ਜੇ ਅਕਾਲੀ ਕਰਪਸ਼ਨ ਕਰਦੇ ਸੀ, ਤਾਂ 10 ਸਾਲ ਹੋ ਗਏ ਇਹਨਾਂ ਨੂੰ ਫੜ ਕਿਉਂ ਨਹੀਂ ਰਹੇ? ਇਹਨਾਂ ਨੂੰ ਜੇਲ੍ਹਾਂ 'ਚ ਕਿਉਂ ਨਹੀਂ ਬੰਦ ਕਰ ਰਹੇ? ਕਿ ਇਹੀ ਹੈ ਵੀ ਇਹ ਅਕਾਲੀ ਸੰਘਰਸ਼ ਕਿਉਂ ਕਰਦੇ ਹੈ, ਇਹ ਅਕਾਲੀ ਵਿਕਾਸ ਕਿਉਂ ਕਰਦੇ ਹੈ? ਬੜੇ ਬਿਆਨ ਆ ਰਹੇ ਹੈ, ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਘੇਰਾਂਗੇ, ਅਕਾਲੀ ਲੀਡਰਾਂ ਨੂੰ ਘੇਰਾਂਗੇ। ਉਹ ਭਰਾ ਮੇਰਿਓ, ਦਿੱਲੀ ਤਖਤ ਨੂੰ ਵੀ ਪੁੱਛੋ ਸਾਡੇ ਨੌਜਵਾਨਾਂ ਤੇ NSA ਕਿਉਂ ਲਾ ਰਹੇ, ਉਹਨਾਂ ਨੂੰ ਵੀ ਘੇਰ ਲਓ। ਭਰਾ ਮੇਰਿਓ, ਟੈਂਕਾਂ ਤੋਪਾਂ ਮੂਹਰੇ ਖੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ, ਤੇ ਆਪਾਂ ਸੰਘਰਸ਼ ਵੀ ਦਿੱਲੀ ਖਿਲਾਫ ਨਹੀਂ ਕਰ ਸਕਦੇ। ਤੁਸੀਂ ਪੁੱਛੋ ਵੀ ਸਾਡਾ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਕੀਤਾ ਸੀ, ਘੇਰੋ ਸੈਂਟਰ ਦੇ ਲੀਡਰਾਂ ਨੂੰ, ਬੀਜੇਪੀ ਦੇ ਨੂੰ ਪੁੱਛੋ। ਜਿਹੜੇ ਪਹਿਲਾਂ ਟਕਸਾਲ ਦੇ ਬੁਲਾਰੇ ਸੀ, ਅੱਜ ਉਹ ਬੀਜੇਪੀ ਦੇ ਬੁਲਾਰੇ ਬਣੇ ਹੋਏ ਆ। ਪਰ ਜਿਹੜੇ ਲੋਕ ਕੁੰਭ ਤੇ ਜਾਣ ਤੇ ਵੀ ਇਤਰਾਜ਼ ਕਰਦੇ ਸੀ ਬਾਬਾ ਹਰਨਾਮ ਸਿੰਘ ਜੀ ਦਾ, ਉਹ ਵੀ ਕਹਿੰਦੇ ਅਸੀਂ ਉੱਥੇ ਹੀ ਆਵਾਂਗੇ, ਇਕੱਠੇ ਹੋਵਾਂਗੇ।
Shiromani Akali Dal ਨੂੰ ਚਿੱਠੀ ਲਿਖਣੀ ਪੈ ਗਈ ਪੰਜਾਬ ਸਰਕਾਰ ਨੂੰ ਕਿ ਬਾਬਾ ਬਲਵੀਰ ਸਿੰਘ ਦੇ ਦਿੱਤੇ ਹੋਏ ਸੁਨੇਹੇ ਨੂੰ ਪੰਜਾਬ ਸਰਕਾਰ ਆਪਣੇ ਲੋਕ ਸੰਪਰਕ ਵਿਭਾਗ ਰਾਹੀਂ ਪਹੁੰਚਾਉਂਦੀ ਫਿਰਦੀ ਹੈ ਸੁਨੇਹੇ। ਉਹ ਚਿੱਠੀ ਦਾ ਕੋਈ ਜਵਾਬ ਆਇਆ?
ਜਵਾਬ ਕਿਹਨੇ ਦੇਣਾ ਜੀ? ਜਿਹੜਾ akali dal 9 ਸਾਲ ਤੋਂ ਸੱਤਾ ਤੋਂ ਪਰੇ ਹੈ, ਉਸ akali dal ਦੀ ਰਾਜਨੀਤੀ ਚੱਲ ਰਹੀ ਹੈ। ਇਹ ਤਾਂ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਕੋਈ ਸਰਕਾਰ ਵੀ ਹੈ, ਉਹਦੇ ਵੀ ਕੰਮ ਹੁੰਦੇ ਆ, ਉਹਨੇ ਕੋਈ ਵਾਅਦੇ ਕੀਤੇ ਹੈ ਜਾਂ ਭਵਿੱਖ ਦੀ ਦੇਸ਼ ਸੂਬੇ ਦੀ ਪਲੈਨਿੰਗ ਹੁੰਦੀ ਹੈ। ਇਹ ਪਤਾ ਹੀ ਨਹੀਂ ਕਿ ਸੈਂਟਰ ਦੇ ਵਿੱਚ ਵੀ ਕੋਈ ਸਰਕਾਰ ਹੈ, ਉਹ ਸਿੱਖਾਂ ਨਾਲ ਧੱਕੇ ਕਰ ਰਹੀ ਹੈ, ਹੈਂ, ਤੇ ਇੱਕ ਉਹਦਾ ਕੰਮ ਵੀ ਕੋਈ ਹੁੰਦੇ ਆ, ਲੋਕਾਂ ਵਾਸਤੇ ਫਰਜ਼ ਵੀ ਹੁੰਦੇ ਆ। ਇਹ ਤਾਂ akali dal akali dal akali dal ਕਹਿਣ ਦਾ ਭਾਵ 17 ਚ ਵਾਲਾ ਪਤਾ ਲੱਗ ਗਿਆ, 22 ਵਾਲਾ ਪਤਾ ਲੱਗ ਗਿਆ। akali dal ਦਾ ਵਿਜ਼ਨ ਹੈ, ਲਕੀਰ ਵੱਡੀ ਹੈ, ਉਹਨੂੰ ਢਾਹ ਦਿਓ, ਦੁਬਾਰੇ ਨਾ ਆ ਜੇ। ਤੇ ਬੀਜੇਪੀ ਨੂੰ ਇਹ ਭੁਲੇਖਾ ਕਿ ਕਾਂਗਰਸ ਵੇਖ ਲਈ, ਆਮ ਆਦਮੀ ਵੇਖ ਲਈ, ਤੇ ਹੁਣ ਅਕਾਲੀ ਆਉਣਗੇ, ਇਸ ਕਰਕੇ ਇਹਨਾਂ ਨੂੰ ਰੋਕ ਲਓ, ਅਸੀਂ ਤਾਂ ਆ ਹੀ ਜਾਣਾ।
ਪੰਥਕ ਸਿਆਸਤ, ਤਖਤ ਸਾਹਿਬਾਨ ਦੇ ਜਥੇਦਾਰ, ਜ਼ਿੰਮੇਵਾਰੀਆਂ, ਅਹੁਦੇਦਾਰੀਆਂ, ਇਸ ਸਭ ਦੇ ਵਿਚਾਲੇ ਕੀ ਕੁਝ ਮਹੱਤਵਪੂਰਨ ਹੈ ਤੇ ਕਿਸ ਨੂੰ ਇਗਨੋਰ ਕਰਨਾ ਚਾਹੀਦਾ ਹੈ, ਇਸ ਸਭ ਦੇ ਦੁਆਲੇ ਸੰਵਾਦ ਬੜਾ ਜ਼ਰੂਰੀ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ SGPC ਦੀ ਅੰਤਰਿਮ ਕਮੇਟੀ ਦੇ ਉੱਤੇ ਜਿੱਥੇ ਪਿਛਲੇ ਦਿਨਾਂ ਸਵਾਲ ਉੱਠੇ ਕਿ ਜਿਹੜੇ ਫੈਸਲੇ ਨੇ ਬੜੇ ਘਾਤਕ ਨੇ, ਆਉਣ ਵਾਲੇ ਸਮੇਂ 'ਚ ਇਹਦੇ ਸਿੱਟੇ ਵੀ ਘਾਤਕ ਨਿਕਲਣਗੇ, ਸਵਾਲ ਉੱਠਦੇ ਨੇ। ਪਰ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਕਿ Shiromani Akali Dal ਆਪਣੀ ਚਾਲੇ ਚੱਲ ਰਿਹਾ ਹੈ, ਬਾਗੀ ਧੜੇ ਦੀਆਂ ਆਪਣੀਆਂ ਵਿਉਂਤਬੰਦੀਆਂ ਨੇ, ਮਤੇ 7-6 ਜਿਹੜੇ ਨੇ ਪਾਸ ਕੀਤੇ ਗਏ, ਉਸ ਦਾ ਮਕਸਦ ਕੀ ਹੈ ਔਰ SGPC ਦੀ ਜ਼ਿੰਮੇਵਾਰੀ ਕੀ ਬਣਦੀ ਹੈ। SGPC member Gurpreet Singh Jhabbar ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ SGPC ਦੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਕੀ ਅੰਤਰਿਮ ਕਮੇਟੀ ਉਵੇਂ ਨਿਭਾ ਰਹੀ ਹੈ, ਜਿਹੜੇ ਸਵਾਲ ਉੱਠ ਰਹੇ ਨੇ ਉਹਨਾਂ ਸਵਾਲਾਂ ਦੇ ਜਵਾਬ ਕੀ ਨੇ। ਝੱਬਰ ਸਾਹਿਬ, SGPC ਸਰਮੌਰ ਸੰਸਥਾ ਸਾਰੇ ਕਹਿੰਦੇ ਨੇ, ਸਰਮੌਰ ਸੰਸਥਾ ਸਾਰੇ ਮੰਨਦੇ ਆ, ਪਰ ਜਿਹੜੀ ਸੰਸਥਾ ਦੇ ਲਏ ਗਏ ਫੈਸਲੇ ਨੂੰ ਸਾਰੇ ਕਿਉਂ ਨਹੀਂ ਮੰਨਦੇ?
ਮੈਂ ਸਮਝਦਾ ਵਖਰੇਵੇਂ ਹਰ ਇੱਕ ਧਿਰ 'ਚ, ਪਰਿਵਾਰ 'ਚ, ਸਾਰਿਆਂ ਧਰਮਾਂ ਦੇ ਵਿੱਚ, ਹਰ ਇੱਕ ਦੇ ਵਿੱਚ ਹੁੰਦੇ ਹੈ। ਵਖਰੇਵੇਂ ਕੁਛ ਹੱਦ ਤੱਕ ਜਾਇਜ਼ ਹੈ, ਪਰ ਜਿਹੜਾ ਵਖਰੇਵੇਂ ਕਰਨ ਵਾਲਾ, ਇਤਰਾਜ਼ ਕਰਨ ਵਾਲਾ ਕੋਈ ਵੀ ਧੜਾ, ਕੋਈ ਵੀ ਇਨਸਾਨ, ਉਹਦਾ ਇੱਕ ਸਟੈਂਡ, ਇੱਕ ਮਕਸਦ ਵੀ ਕਲੀਅਰ ਸਹੀ ਚਾਹੀਦਾ ਹੁੰਦਾ। ਪਰ ਡਬਲ ਸਟੈਂਡ ਜਦੋਂ ਆਪਾਂ ਕਰਦੇ ਹਾਂ ਤਾਂ ਸੰਗਤ ਸੋਚਦੀ ਹੈ, ਮਹਿਸੂਸ ਕਰਦੀ ਹੈ ਵੀ ਕਿਸੇ ਪਾਸੇ ਹੋਰ ਪਾਸੇ ਤਾਰਾਂ ਤਾਂ ਨਹੀਂ ਖੜਕ ਰਹੀਆਂ। ਕਿਉਂਕਿ ਇੱਕ ਪਾਸੇ ਆਪਾਂ ਇਹ ਕਹਿ ਰਹੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ ਬਹਾਲ, ਸਤਿਕਾਰ ਬਹਾਲ ਰੱਖਣਾ ਚਾਹੀਦਾ ਗਾ ਸਿੰਘ ਸਾਹਿਬਾਨ ਦਾ, ਦੂਜੇ ਪਾਸੇ ਨਵੇਂ ਸਿੰਘ ਸਾਹਿਬਾਨ ਨੇ ਜਿਨ੍ਹਾਂ ਨੇ ਸੇਵਾ ਸੰਭਾਲੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਸ੍ਰੀ ਅਨੰਦਪੁਰ ਸਾਹਿਬ ਦੀ, ਉਹਨਾਂ ਬਾਰੇ ਸ਼ਬਦਾਵਲੀ ਕਿਸ ਪ੍ਰਕਾਰ ਦੀ ਹੈ ਤੁਸੀਂ ਵੇਖ ਹੀ ਰਹੇ ਹੋ। ਪਹਿਲਾਂ 2 ਤਰੀਕ ਵਾਲੇ ਮਤਿਆਂ ਦੇ ਬਾਰੇ ਵੀ ਆਪਾਂ ਕਾਫੀ ਵਾਰ ਗੱਲਾਂ ਹੋ ਗਈਆਂ ਵੀ ਲਿਖ ਕੇ ਕੁਛ ਅਸੀਂ ਹੋਰ ਦੇ ਰਹੇ ਹਾਂ, ਕਬੂਲਨਾਮਾ ਕਰ ਰਹੇ ਹਾਂ ਤੇ ਉੱਥੇ ਜਾ ਕੇ ਮੁੱਕਰ ਰਹੇ ਹਾਂ। ਤੇ ਹੋਰ ਜਿਹੜੇ ਭਰਾ ਆਪਾਂ ਇੱਕ ਅਕਾਲ ਤਖਤ ਸਾਹਿਬ ਦੇ ਪੈਰਲਲ ਜਥੇਦਾਰ ਬਣਾਏ ਹੋਏ ਹੈ, ਉਹਨਾਂ ਦੀ ਵੀ ਆਪਾਂ ਨਾਲੇ ਸਟੈਂਡ ਕਰਦੇ ਹਾਂ ਹੈਗੇ ਆ, ਤੇ ਨਾਲੇ ਇਹਨਾਂ ਤੇ ਵੀ ਕਿੰਤੂ ਪਰੰਤੂ। ਨਾਲੇ ਕਈ ਦਾ ਇਹ ਸੁਭਾਅ ਬਣ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਫੈਸਲਾ ਕਰਨਾ ਉਹ ਤੇ ਇਤਰਾਜ਼ ਹੀ ਉਠਾਉਣਾ, ਰੋਜ਼ ਨਵਾਂ ਵਿਵਾਦ ਬਣਾਉਣਾਗਾ। ਹੁਣ ਤੁਸੀਂ ਵੇਖ ਲਓ ਲੇਟੈਸਟ ਇਹ ਚੱਲ ਰਿਹਾ, ਕਹਿੰਦੇ ਜੀ ਮਰਿਆਦਾ ਭੰਗ ਹੋ ਗਈ। ਚਲੋ ਮੰਨ ਲਓ ਕਿ 10 ਵਜੇ ਸਹੀ ਟਾਈਮ ਤੇ ਜੇ ਸੇਵਾ ਸੰਭਾਲ ਹੁੰਦੀ ਫਿਰ ਸਾਰੇ ਮੰਨਦੇ, ਫਿਰ ਸਾਰੇ ਉਹ ਭਰਾ ਮੰਨਦੇ ਵੀ ਅਸੀਂ ਜਥੇਦਾਰ ਸਾਹਿਬਾਂ ਨੂੰ ਮੰਨਦੇ ਹਾਂ।
ਨਹੀਂ, ਉਸੇ ਕਰਕੇ ਤਾਂ ਇਤਰਾਜ਼ ਸੀ ਕਿ ਅਸੀਂ ਹੋਣ ਹੀ ਨਹੀਂ ਦੇਣਾ, ਵਿਰੋਧ ਹੀ ਬਹੁਤ ਵੱਡਾ ਸੀ।
ਇਹੀ ਕਿਉਂਕਿ ਉਹ ਸੰਸਥਾਵਾਂ ਦੀ ਜ਼ਿੰਮੇਵਾਰੀ ਨਿਭਾਈ ਨਾ, ਜਿਹੜੀ ਜਥੇਬੰਦੀ ਨੇ ਵਿਰੋਧ ਕੀਤਾ ਵੀ ਅਸੀਂ ਵਿਰੋਧ ਕਰਾਂਗੇ ਪਰਸੋਂ, ਉਹਨਾਂ ਦੀ ਹਿਸਟਰੀ ਵੀ ਹੈ ਨਾ ਕਿ ਪਟਿਆਲੇ ਦੇ ਵਿੱਚ।
ਅੰਤਰਿਮ ਕਮੇਟੀ ਦਾ ਮਕਸਦ ਬੇਸ਼ੱਕ ਇੱਕ ਸਮੇਂ ਤੇ ਮੰਨ ਲਿਆ ਜਾਵੇ ਕਿ ਸਹੀ ਹੈ, ਸਪਸ਼ਟ ਹੈ ਤੇ ਬਹੁਤ ਸਹੀ ਸਟੈਂਡ ਲੈ ਰਿਹਾ, ਪਰ ਜਦੋਂ ਉਹਨਾਂ ਦਾ ਐਕਸ਼ਨ ਪਲਾਨ ਹੁੰਦਾ ਉਹਦੇ ਵਿੱਚ ਇਤਰਾਜ਼ ਆ ਜਾਂਦੇ ਆ। ਉਹ ਫੈਸਲਾ ਕੁਛ ਕਰਦੇ ਆ, ਕਹਿੰਦੇ ਕੁਝ ਕਹਿੰਦੇ ਦਬਾਅ ਹੈ, ਕੋਈ ਕਹਿੰਦੇ ਕਿ Shiromani Akali Dal ਦੀ ਲੀਡਰਸ਼ਿਪ ਹੀ ਜਿਹੜੀ ਆ ਉਹਨਾਂ ਨੂੰ ਉੱਠਣ ਨਹੀਂ ਦੇ ਰਹੀ, ਆਜ਼ਾਦ ਤੌਰ ਦੇ ਉੱਤੇ ਫੈਸਲੇ ਲੈਣ ਸ਼ਾਇਦ ਸਵਾਲ ਹੀ ਨਾ ਉੱਠਣ।
ਨਹੀਂ, ਹਰ ਇੱਕ ਇਹ ਪ੍ਰੋਬਲਮ ਆਈ ਪਈ ਹੈ ਸਾਡੇ ਹਰ ਇੱਕ, ਵੈਸੇ ਤਾਂ ਧਰਮ ਦੇ ਵਿੱਚ ਹੀ ਹੈ, ਹਰ ਇੱਕ ਇਨਸਾਨ ਕਹਿੰਦਾ ਮੇਰੇ ਮੁਤਾਬਕ ਫੈਸਲਾ ਹੋਵੇ, ਪਰ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਉਹ ਸਿਧਾਂਤਾਂ ਮੁਤਾਬਕ, ਐਕਟ ਮੁਤਾਬਕ, ਨਿਯਮਾਂ ਮੁਤਾਬਕ ਹੀ ਫੈਸਲੇ ਲੈ ਸਕਦੇ ਆ। ਕਿਸੇ ਇੱਕ ਇਨਸਾਨ ਦੇ, ਇੱਕ ਬੰਦੇ ਦੇ ਕਹਿਣ ਮੁਤਾਬਕ ਜਾਂ ਧਿਰ ਧੜੇ ਵਾਸਤੇ ਨਹੀਂ ਲੈ ਸਕਦੇ।
ਫਿਰ ਇੱਕ ਸਾਂਝੀ ਰਾਏ ਜਿਹੜੀ ਨਿਕਲ ਕੇ ਆ ਰਹੀ ਹੈ, ਉਹ ਕਿਉਂ ਨਹੀਂ ਮੰਨਦੀ ਕਮੇਟੀ? ਉਹ ਸਾਂਝੀ ਰਾਏ ਇਹ ਹੈ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ ਸ਼ਰਤਾਂ, ਨਿਯਮ, ਵਿਧੀ ਵਿਧਾਨ ਤੈਅ ਹੋਣਾ ਚਾਹੀਦਾ, ਉਹ ਅਜੇ ਤੱਕ ਬਣਿਆ ਕਿਉਂ ਨਾ?
ਇਹ ਹਰ ਇੱਕ ਸਿੱਖ ਹੀ ਚਾਹੁੰਦਾ, ਮੈਂ ਵੀ ਚਾਹੁੰਦਾ, ਹਰ ਇੱਕ ਹੀ ਚਾਹੁੰਦਾ।
ਫਿਰ ਬਣਾਉਂਦਾ ਕਿਉਂ ਨਹੀਂ ਕੋਈ?
ਸ਼੍ਰੋਮਣੀ ਕਮੇਟੀ ਇਹ ਬਣਨਾ ਚਾਹੀਦਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਆਗੂ ਨੇ, ਉਹ ਅਗਵਾਈ ਕਰਨ ਜਿਹੜੇ ਜਦੋਂ ਸੇਵਾ ਸੰਭਾਲ ਹੁੰਦੀ ਹੈ, ਜਿਵੇਂ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੈ, ਉਹਨਾਂ ਦਾ ਫਰਜ਼ ਬਣਦਾ ਮੂਹਰੇ ਲੱਗਣ ਆਗੂ ਬਣ ਕੇ।
ਜੀ। ਹੂੰ
ਇਹ ਵਿਧੀ ਵਿਧਾਨ ਹਰ ਇੱਕ ਮੈਂਬਰ ਹੀ ਮੰਗ ਕਰਦਾ, ਕਿਸੇ ਦਲ ਨਾਲ ਸੰਬੰਧਿਤ ਹੈਗਾ। ਮੇਰਾ ਕਹਿਣ ਦਾ ਭਾਵ ਕਿਤੇ ਨਾ ਕਿਤੇ ਸਿਧਾਂਤਕ ਵਖਰੇਵੇਂ ਰੱਖੀਏ, ਪਰ ਸਾਨੂੰ ਆਪਣੀ ਨਾਲ ਹਿਸਟਰੀ ਵੀ ਵੇਖਣੀ ਚਾਹੀਦੀ ਹੈ ਕਿ ਸਾਡੇ ਤੇ ਹਮੇਸ਼ਾ ਹਮਲਾਵਰ ਰਿਹਾ ਨੇ ਸਰਕਾਰਾਂ, ਇਹ ਤਖਤ।
ਹੂੰ ਹੂੰ ਹੂੰ
ਤੁਸੀਂ ਪੁਰਾਣੀ ਹਿਸਟਰੀ ਗੁਰੂ ਕੌਲ ਦੀ ਛੱਡ ਦਿਓ, ਮਹਾਰਾਜਾ ਰਣਜੀਤ ਸਿੰਘ ਦੀ ਛੱਡ ਦਿਓ, ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੈ, ਕਿੰਨੀਆਂ ਸ਼ਹਾਦਤਾਂ ਹੋਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ।
ਹੂੰ ਜੀ। ਹੂੰ
ਚਲੋ ਆਜ਼ਾਦ ਹੋ ਗਈ ਗੁਰੂ ਦੀ ਕਿਰਪਾ ਨਾਲ ਸ਼ਹਾਦਤਾਂ ਕੁਰਬਾਨੀਆਂ ਤੋਂ ਬਾਅਦ, ਤਾਂ ਇਸ ਦੇਸ਼ ਦੇ ਹੁਕਮਰਾਨ ਨਹਿਰੂ ਗਾਂਧੀ ਹੋਰਾਂ ਨੇ ਕਿਹਾ ਕਿ ਦੇਸ਼ ਦੀ ਪਹਿਲੀ ਲੜਾਈ ਜਿੱਤ ਲਈ। ਹਾਲਾਂਕਿ ਪੰਥ ਨੇ, ਕੌਮ ਨੇ ਆਪਣੇ ਗੁਰੂ ਘਰਾਂ ਦੀ ਲੜਾਈ ਜਿੱਤੀ ਸੀ, ਪਰ
ਉਹਨਾਂ ਕੁਰਬਾਨੀਆਂ ਕਰਕੇ ਤੇ ਆਮ ਲੋਕਾਂ 'ਚ, ਸੰਗਤ 'ਚ ਰੋਸ ਹੈ ਨਾ ਕਿ ਉਹਨਾਂ ਕੁਰਬਾਨੀਆਂ ਵੱਲ ਪਿੱਠ ਕਰਕੇ ਕਿਉਂ ਖੜ ਗਏ ਸਮੇਂ ਦੇ ਅਹੁਦੇਦਾਰ।
ਨਹੀਂ, ਉਹ ਕੁਰਬਾਨੀਆਂ ਮੁਤਾਬਕ ਜੋ ਐਕਟ ਬਣਿਆ ਉਸ ਐਕਟ ਤੇ ਹੀ ਚੱਲ ਰਹੇ ਆ। ਮੈਂ ਉਹੀ ਉੱਥੇ ਗੱਲ ਲਿਆਉਣੀ ਸੀ।
ਹੂੰ
ਚਲੋ ਠੀਕ ਹੈ, ਉਸ ਤੋਂ ਬਾਅਦ ਅਸੀਂ ਦੇਸ਼ ਦੀ ਲੜਾਈ ਲੜੀ, ਦੇਸ਼ ਦੇ ਵਿੱਚ ਵੱਡੀਆਂ ਕੁਰਬਾਨੀਆਂ ਹੋਈਆਂ, ਸਭ ਤੋਂ ਵੱਡੀ ਯੋਗਦਾਨ ਪਿਆ ਸਿੱਖ ਕੌਮ ਦਾ।
ਹੂੰ
ਫਿਰ ਐਮਰਜੈਂਸੀ ਦਾ ਵਿਰੋਧ ਕੀਤਾ ਕੌਮ ਨੇ, ਸਿਧਾਂਤਾਂ ਤੇ ਪਹਿਰਾ ਦੇ ਕੇ ਕੀਤਾ akali dal ਨੇ ਤੇ ਸਿੱਖ ਕੌਮ ਨੇ।
ਜੀ। ਹੂੰ ਹੂੰ
ਤੇ ਫਿਰ ਸਾਨੂੰ 97 ਤੱਕ ਕੀ ਸੰਤਾਪ ਭੋਗਣਾ ਪਿਆ, ਸਾਰੀ ਕੌਮ ਨੂੰ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਅਸੀਂ ਜੇ ਐਮਰਜੈਂਸੀ ਦਾ ਬਾਬਰ ਨੂੰ ਜਾਬਰ ਕਿਹਾ, ਲੜਾਈ ਲੜੀ ਸਾਡੇ ਅਕਾਲੀ ਲੀਡਰਾਂ ਨੇ, ਤਾਂ ਸਾਨੂੰ ਸੰਤਾਪ ਲੱਖਾਂ ਹਜ਼ਾਰਾਂ ਜਾਨਾਂ ਦੇ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਜੋ ਹਰਮੰਦਰ ਸਾਹਿਬ ਕੌਮ ਦੇ ਪ੍ਰਾਨਾਂ ਤੋਂ ਪਿਆਰਾ, ਉਸ ਤੇ ਟੈਂਕ ਤੋਪ ਚੜ੍ਹੇ।
ਹੂੰ ਹੂੰ
ਅੱਜ ਜਿਹੜੀ ਅਸੀਂ ਮਹਿਸੂਸ, ਜੋ ਬੁੱਧੀਜੀਵੀ ਹੈ, ਬਾਹਰਲੇ ਮੁਲਕਾਂ 'ਚ ਬੈਠੇ ਆ, ਚਾਹੇ ਇੱਥੇ ਬੈਠੇ ਆ, ਸਾਰੇ ਚਿੰਤਤ ਸਿੱਖ ਇਹੀ ਚਿੰਤਾ ਕਰ ਰਹੇ ਆ। ਠੀਕ ਹੈ, ਕੁਝ ਭਰਾਵਾਂ ਨੂੰ ਪਤਾ, ਕੁਝ ਨੂੰ ਨਹੀਂ ਪਤਾ, ਕੁਝ ਜਾਣਬੁੱਝ ਕੇ ਕਰਦੇ ਹੁੰਦੇ ਆ, ਕਈ ਜਜ਼ਬਾਤਾਂ ਤੌਰ ਤੇ ਵੀ ਕਰਦੇ ਹੁੰਦੇ ਆ, ਮੈਂ ਨੀਅਤ ਤੇ ਖੋਟ ਨਹੀਂ, ਪਰ
ਇਸ ਲੜਾਈ ਨੂੰ ਕੋਈ ਨਕਾਰਦਾ ਨਹੀਂ ਜਿਹੜੀ ਤੁਸੀਂ ਗੱਲ ਦੱਸਦੇ ਹੋ ਕਿ ਲੜਾਈ ਲੜੀ ਹੈ Shiromani Akali Dal ਨੇ, ਪਰ ਅਗਲਾ ਸਵਾਲ, ਜਦੋਂ ਆਪ ਸੱਤਾ ਵਿੱਚ ਆਏ ਉਦੋਂ ਕੀ ਕੀਤਾ?
ਜਿਹੜੀ ਨਹੀਂ ਕੱਲੀ ਮੈਂ ਉਹੀ ਕਹਿਣਾ ਜੀ, ਉਸ ਤੋਂ ਬਾਅਦ ਉਹ ਵੱਡੀ ਧਿਰ ਨਾਲ ਲੜਨ ਵਾਸਤੇ ਇੱਥੇ ਵੱਡੇ ਸਮਝੌਤੇ ਹੋਏ, 97 ਸਰਕਾਰਾਂ ਬਣੀਆਂ, 7 ਸਰਕਾਰਾਂ ਬਣੀਆਂ, ਪਰ ਉਹਨਾਂ ਨੇ ਜਦੋਂ ਬੇਵਫਾਈ ਕੀਤੀ, ਕੌਮ ਨਾਲ ਵੱਡੇ ਧੋਖੇ ਕੀਤੇ, 14 ਤੋਂ ਲੈ ਕੇ ਹੈਂਕੜਬਾਜ਼ ਬਣ ਕੇ ਚੱਲ ਪਏ ਇੱਕ ਧਰਮ ਨੂੰ, ਜਿਨ੍ਹਾਂ ਦੀ 25 ਕਰੋੜ ਆਬਾਦੀ ਹੈ, ਜਿਨ੍ਹਾਂ ਦੇ ਆਪਦੇ ਦੇਸ਼ ਨੇ, ਆਪਦੇ ਮੁਲਕ ਨੇ, ਉਹਨਾਂ ਨੂੰ ਕੁਚਲਣ ਦੀ, ਦੱਬਣ ਦੀ ਸਾਜ਼ਿਸ਼ ਹੋਈ।
ਹੂੰ ਜੀ। ਹੂੰ ਹੂੰ ਹੂੰ
ਪਰ ਟੇਢੇ ਢੰਗ ਨਾਲ ਜਦੋਂ ਸਿੱਖ ਕੌਮ ਨਾਲ ਪੰਗਾ ਲੈਤਾ ਨਾ, ਸਿੱਖ ਕੌਮ ਨੂੰ ਚੈਲੰਜ ਕੀਤਾ ਨਾ, ਤਾਂ ਸਿੱਖ ਕੌਮ ਨੇ ਫੇਰ ਵੰਗਾਰਿਆ।
ਹੂੰ
ਫਿਰ ਬਾਬਰ ਨੂੰ ਜਾਬਰ ਕਿਹਾ, ਜਿੱਥੇ ਇਕੱਲੀ ਮਿਨਿਸਟਰੀ ਨਹੀਂ ਛੱਡੀ, ਬਿੱਲ ਵਾਪਸ ਕਰਾਏ ਤੇ ਸਮਝੌਤਾ ਤੋੜਿਆ। ਚਾਹੇ ਠੀਕ ਹੈ, ਬਹੁਤ ਮਸਲੇ ਹੱਲ ਕਰਵਾਉਣ ਦੀਆਂ ਕੋਸ਼ਿਸ਼ਾਂ ਹੋਈਆਂ। ਬੰਦੀ ਸਿੰਘ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਰੋਕਣੀ ਸਭ ਤੋਂ ਵੱਡੀ ਭੀੜ ਹੋ ਰਹੀ ਹੈ ਦਿੱਲੀ ਤਖਤ ਨੂੰ, ਕਿ ਉਹ ਫਾਂਸੀ ਦੇ ਵਾਰੰਟ ਆ ਗਏ ਸੀ, ਇਹ ਅਕਾਲੀ ਲੀਡਰਸ਼ਿਪ ਨੇ ਕਿਉਂ ਰੋਕੇ? ਜਿਹੜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ, ਨਾਲੇ ਕਹਿੰਦੇ ਜੀ ਅਸੀਂ ਇੱਥੋਂ ਅੱਤਵਾਦੀ ਖਤਮ ਕੀਤੇ ਆ, ਨਾਲੇ ਅਕਾਲ ਤਖਤ ਸਾਹਿਬ ਢਾਤਾ ਤੇ ਨਾਲੇ ਅੱਤਵਾਦੀ ਦਾ ਟੈਗ ਦਿੱਤਾ। ਪਰ ਜਦੋਂ ਸ਼ਹੀਦੀ ਯਾਦਗਾਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਬਣ ਗਈ, ਲੀਡਰਸ਼ਿਪ ਨੇ ਬਣਾਈ, ਤਾਂ ਦਿੱਲੀ ਚਿੜ ਗਈ। ਜਿਹੜੀ ਦਿੱਲੀ 5 ਸਾਲ ਸਰਕਾਰ ਨਹੀਂ ਚੱਲਣ ਦਿੱਤੀ ਸੀ ਸਾਡੀ ਸਿੱਖਾਂ ਦੀ, ਅਕਾਲੀਆਂ ਦੀ, ਉਹ ਜਦੋਂ 10 ਸਾਲ ਲਗਾਤਾਰ ਚੱਲੀ ਤਾਂ ਇਹ ਦਿੱਲੀ ਚਿੜ ਗਈ। ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਆਂਦਾ ਪੰਜਾਬ ਦੇ ਵਿੱਚ, ਪਰੋਲਾਂ ਦਿੱਤੀਆਂ, ਤਾਂ ਇਹ ਦਿੱਲੀ ਚਿੜ ਗਈ। ਮੇਰਾ ਕਹਿਣ ਦਾ ਭਾਵ ਇੱਕ ਵੱਡੇ ਧਾਰਮਿਕ ਆਗੂ ਦਾ ਇਹ ਸੁਨੇਹਾ ਸਾਨੂੰ ਮਿਲ ਗਿਆ ਸੀ, ਜਿਹੜਾ ਅੱਜ ਹੋ ਰਿਹਾ ਨਾ, ਇਹ ਸੁਨੇਹਾ ਪਹਿਲਾਂ ਮਿਲ ਗਿਆ ਸੀ। ਇੱਕ ਵੱਡੇ ਧਾਰਮਿਕ ਆਗੂ ਨੇ ਕਿਹਾ ਕਿ ਐਚਐਮ ਸਾਹਿਬ ਕਹਿ ਰਹੇ ਨੇਗੇ कि हमारे मेंबर पार्लियामेंट तो क्या मिनिस्टर भी आंख में आंख पा के बात नहीं करते, पर एक ਬੀਬੀ ਹਰਸਿਮਰਤ akali dal ਦੀ ਮੈਂਬਰ ਪਾਰਲੀਮੈਂਟ, ਉਹ ਪਾਰਲੀਮੈਂਟ ਮੇ ਸਿੱਖ ਮਸਲਿਆਂ ਤੇ, ਕਿਸਾਨਾਂ ਦੇ ਮਸਲਿਆਂ ਤੇ, ਸਿੱਖ ਕੌਮ ਦੇ ਮਸਲਿਆਂ ਤੇ ਬਹੁਤ ਸਖਤ ਬੋਲਦੇ ਆ, ਰੂਡ ਬੋਲਦੇ ਆ। ਜਦੋਂ ਇਹ ਧਾਰਮਿਕ ਆਗੂ ਬੀਬਾ ਜੀ ਨੂੰ ਕਹਿ ਰਿਹਾ ਸੀ, ਮੈਂ ਕੋਲੇ ਸੀ, ਤਾਂ ਬੀਬਾ ਜੀ ਨੇ ਕਿਹਾ ਹਾਂਜੀ ਮੇਰੇ ਕੋਲੇ ਪਹਿਲੀ ਸੁਨੇਹਾ ਆ ਗਿਆ। ਸਾਡੀ ਜਿਹੜੇ ਆ ਹੁਣ ਬਾਗੀਆਂ 'ਚ ਬਾਗੇ ਭਰਾ ਅਕਾਲੀ ਸੀਨੀਅਰ ਲੀਡਰ, ਉਹਨਾਂ ਨੇ ਪਹਿਲੀ ਸੁਨੇਹਾ ਲਾਤਾ ਸੀ ਵੀ ਐਚਐਮ ਸਾਹਿਬ, ਪੀਐਮ ਸਾਹਿਬ ਬਹੁਤ ਨਾਰਾਜ਼ ਨੇ, ਮਤਲਬ ਕੌਮ ਨਾਲ ਨਾਰਾਜ਼ ਹੈ, ਵੀ ਕੌਮ ਦੀ ਗੱਲ ਨਾ ਕਰੋ, ਪੰਥ ਦੀ ਗੱਲ ਨਾ ਕਰੋ, ਜੇ ਕੌਮ ਦੀ ਗੱਲ ਕਰੋਗੇ, ਪੰਥ ਦੀ ਗੱਲ ਕਰੋਗੇ ਤਾਂ ਨਾਰਾਜ਼ ਹੈ। ਨਾਰਾਜ਼ਗੀ ਦਾ ਮਤਲਬ ਕੀ ਨਿਕਲਿਆ ਉਦੋਂ ਬਾਅਦ? ਉਦੋਂ ਬਾਅਦ ਮਤਲਬ ਕੀ ਨਿਕਲਿਆ? ਜੋ ਅਸੀਂ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਕਰਵਾਇਆ ਸੀ, ਜੋ ਸਾਡੇ ਸਮਝੌਤੇ 'ਚ ਅਸੀਂ ਕਰਵਾਇਆ ਸੀ, ਉਹ ਮੁੱਕਰ ਗਏ। ਇਹ ਜੋ ਉਹਨਾਂ ਨੇ ਤਾੜਨਾ ਦਿੱਤੀ ਸੀ, ਚੈਲੰਜ ਕੀਤਾ ਸੀ ਜਾਂ ਧਮਕਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਹਿੱਸਾ। ਫਿਰ ਸਾਡੀ ਹਰਿਆਣਾ ਕਮੇਟੀ ਤੇ ਕਟਰ ਚਲਾਏ, ਗੁਰੂ ਘਰਾਂ 'ਚ ਕਟਰ ਚੱਲੇ ਬੀਜੇਪੀ ਦੇ, ਸੈਂਟਰ ਸਰਕਾਰ ਦੇ, ਇਹ ਉਹ ਜੋ ਸਾਨੂੰ ਧਮਕੀ ਦਿੱਤੀ ਸੀ ਉਹਦਾ ਹਿੱਸਾ। ਸਾਡੀ ਚੁਣੀ ਹੋਈ ਦਿੱਲੀ ਕਮੇਟੀ ਖੋਹੀ, ਉਹ ਜਿਹੜੀ ਧਮਕੀ ਦਿੱਤੀ ਸੀ ਸੈਂਟਰ ਸਰਕਾਰ ਨੇ ਉਹਦਾ ਹਿੱਸਾ। ਸਾਡਾ ਪਟਨਾ ਸਾਹਿਬ ਬੋਰਡ ਖੋਹਿਆ, ਹਜੂਰ ਸਾਹਿਬ ਬੋਰਡ ਖੋਹਿਆ, ਡੈਮਾਂ ਦੇ ਅਧਿਕਾਰ ਵਧਾਏ। ਮੇਰਾ ਕਹਿਣ ਦਾ ਭਾਵ ਅੱਜ ਸਾਡੇ 'ਚ ਭਰਾ ਮਾਰੂ ਜੰਗ ਚਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਕੋਸ਼ਿਸ਼ਾਂ ਹੋ ਰਹੀਆਂ।
ਪਰ ਇਹਨਾਂ ਸਾਰੀਆਂ ਕੋਸ਼ਿਸ਼ਾਂ ਨੂੰ, ਜਿਹੜੀ ਜੰਗ ਚੱਲ ਰਹੀ ਹੈ, ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਿਵੇਂ ਹਮਲੇ ਹੋਏ ਹੈ, ਇਹਦੇ ਲਈ ਕਹਿੰਦੇ ਮੌਕਾ ਵੀ ਤਾਂ Shiromani Akali Dal ਦੀ ਲੀਡਰਸ਼ਿਪ ਨੇ ਦਿੱਤਾ ਨਾ, ਉਹਨਾਂ ਨਾਲ ਸਾਂਝਾ ਬਣਾ ਬਣਾ ਕੇ ਉਹਨਾਂ ਨੂੰ ਥਾਂ ਦਿੱਤੀ, ਫਿਰ ਉਹ ਇੱਥੇ ਆ ਕੇ ਜਗ੍ਹਾ ਬਣਾ ਗਏ।
ਬੀਜੇਪੀ ਦਾ ਇਹ ਇਕੱਲੇ ਹੀ ਧਮਕੀ ਬੋਲਣ ਪਿੱਛੇ ਨਹੀਂ ਸੀ, ਨਾਲ ਇਹ ਵੀ ਕਹਿੰਦੇ ਸੀ ਵੀ ਤੁਸੀਂ ਸਾਨੂੰ, ਅਸੀਂ ਪੂਰੇ ਦੇਸ਼ ਦੇ ਵਿੱਚ ਸਰਕਾਰਾਂ ਬਣਾ ਰਹੇ ਹਾਂ ਸਾਰੇ ਸੂਬਿਆਂ ਦੇ ਵਿੱਚ, ਪੰਜਾਬ 'ਚ ਤੁਸੀਂ ਸਾਨੂੰ 23 ਹਲਕਿਆਂ ਤੱਕ ਦੱਬ ਕੇ ਰੱਖਿਆ, ਸਾਨੂੰ ਗਾਹਾਂ ਨਹੀਂ ਵਧਣ ਦਿੱਤਾ। ਤੇ ਤੁਸੀਂ ਸਾਨੂੰ ਸਭ ਤੋਂ ਪਹਿਲਾਂ 14 ਦੇ ਵਿੱਚ ਜਦੋਂ ਮੋਦੀ ਦੀ ਸਰਕਾਰ ਆਈ, ਸਭ ਤੋਂ ਪਹਿਲਾਂ ਬੀਐਸਐਫ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਤਿੰਨ ਧਰਨੇ ਸਿੱਖ ਕੌਮ ਨੇ ਲਾਏ, akali dal ਨੇ ਲਾਏ। ਮੇਰਾ ਕਹਿਣ ਦਾ ਭਾਵ ਜੇ ਸੱਤਾ ਆਉਣ ਤੋਂ ਲੈ ਕੇ ਸੱਤਾ ਜਾਣ ਤੱਕ ਨਾਲ ਰਹੀਏ ਨਾ ਜੀ, ਤਾਂ ਇਹ ਜ਼ਰੂਰ ਗਿਲਾ ਹੋਣਾ ਚਾਹੀਦਾ ਕੌਮ ਨੂੰ ਕਿ ਤੁਸੀਂ ਸੱਤਾ ਵਾਸਤੇ ਬੈਠੇ ਹੋ। ਉਹ ਤਾਂ ਸੱਤਾ ਥਾਲੀ 'ਚ ਪਰੋਸੀ ਬੈਠੇ ਐ ਵੀ ਕੌਮ ਦੀ ਗੱਲ ਨਾ ਕਰੋ, ਮਿਨਿਸਟਰੀ ਲੈ ਲਓ, ਤੁਸੀਂ ਪੰਥ ਦੀ ਗੱਲ ਨਾ ਕਰੋ, ਸਾਡੇ ਨਾਲ ਸਮਝੌਤਾ ਕਰੋ। ਆਪ ਲੀਡਰਾਂ ਦੇ ਬਿਆਨ ਆਏ ਕਿ ਪੰਜ ਪੰਜ ਸੀਟਾਂ ਤੇ ਲੜਨ ਨੂੰ, ਹਾਰਨ ਵਾਲੀਆਂ ਪੰਜ ਸੀਟਾਂ ਤੇ ਸਾਨੂੰ ਲੜਾਓ, ਸਾਨੂੰ ਪੰਜ ਹਾਰਨ ਵਾਲੀਆਂ ਤੇ ਤੁਸੀਂ ਬਾਕੀ 8 ਸੀਟਾਂ ਜਿੱਤ ਲਓ। ਪਰ ਜੋ ਆਗੂ ਨੇ, ਸੂਝਵਾਨ ਆਗੂ ਦਾ ਮਕਸਦ ਇਹੀ ਹੁੰਦਾ ਨਾ, ਪਹਿਲਾਂ ਸਾਡੀ ਕਾਂਗਰਸ ਨਾਲ ਲੜਾਈ ਸੀ, ਉਹ ਸਿੱਧੇ ਟੈਂਕ ਤੋਪ ਚਾੜ੍ਹ ਰਹੀ ਸੀ ਤੇ ਉਹਦਾ ਮੁਕਾਬਲਾ ਕਰਨ ਵਾਸਤੇ ਤੇ ਫਿਰ ਅਸੀਂ ਕਿਸੇ ਧਿਰ ਦਾ ਸਹਾਰਾ ਲੈਤਾ, ਭਾਈਚਾਰਕ ਸਾਂਝ ਦਿਖਾਈ ਕਿ ਹਿੰਦੂ ਸਿੱਖ ਦੇ ਵਿੱਚ ਜੋ ਪਾੜਾ ਵੱਡੀ ਪੱਧਰ ਤੇ ਕਾਂਗਰਸ ਨੇ ਪਾਤਾ ਸੀ, ਹਰ ਇੱਕ ਸਿੱਖ ਨੂੰ ਨਫ਼ਰਤ ਨਾਲ ਦੁਨੀਆ ਦੇ ਵਿੱਚ ਵੇਖਿਆ ਜਾ ਰਿਹਾ ਸੀ ਹਿੰਦੂ ਭਰਾਵਾਂ ਵੱਲੋਂ, ਤਾਂ ਉਹ ਏਕਾ ਕੀਤਾ। ਤੇ ਫਿਰ ਅਸੀਂ ਬਹੁਤ ਕੋਸ਼ਿਸ਼ ਕੀਤੀ ਤੇ ਜਦੋਂ ਆਪਣੇ ਮਸਲੇ ਹੱਲ ਕਰਨ ਦੀ ਤੇ ਵੱਡੇ ਨਾਲ ਇਕੱਲੇ ਠੀਕ ਹੈ, ਧਰਮ ਦੇ ਮਸਲੇ ਬਹੁਤ ਜ਼ਰੂਰੀ ਹੈ, ਵਿਰਾਸਤੇ ਖਾਲਸਾ, ਵਿਰਾਸਤੇ ਮਾਰਗ, ਚੱਪੜ ਚਿੜੀ ਤੇ ਹੋਰ ਵੱਡੀਆਂ ਯਾਦਗਾਰਾਂ ਸਿੱਖ ਕੌਮ ਦੀਆਂ ਵੀ, ਦੂਜੇ ਧਰਮਾਂ ਦੀਆਂ ਵੀ, ਤੇ ਨਾਲ ਡਿਵੈਲਪਮੈਂਟ ਵਿਕਾਸ ਤੁਸੀਂ ਵੇਖਦੇ ਹੋ ਨਾ ਜਿੰਨਾ ਡਿਵੈਲਪਮੈਂਟ ਹੋਈ ਹੈ, ਇਹ ਤਾਂ ਕਲੀਅਰ ਗੱਲ ਹੈ ਨਾ ਕਿ ਅਕਾਲੀ ਲੀਡਰਸ਼ਿਪ ਨੇ ਕੀਤੀ ਹੈਗੀ। ਪਰ ਜਦੋਂ ਹੱਦ ਹੋ ਜਾਂਦੀ ਹੈ, ਕਿਸ ਹੱਦ ਤੱਕ ਤਾਂ ਗੱਲ ਸਿਆਣੀ ਲੀਡਰਸ਼ਿਪ ਦਾ ਮਤਲਬ ਇਹ ਹੁੰਦਾ ਨਾ ਕਿ ਪਹਿਲੇ ਦਿਨ ਹੀ ਤੁਸੀਂ ਮਿਹਨੋ ਮਿਹਨੀ ਹੋ ਜਾਓ। ਇਹ 14 ਚ ਹੀ ਗੱਲਾਂ ਚੱਲ ਪਈਆਂ ਸੀ ਸਿਆਣੀ ਲੀਡਰਸ਼ਿਪ ਨਾਲ ਵੀ ਜਦੋਂ ਆਪਾਂ BSF ਦੇ ਖਿਲਾਫ ਧਰਨੇ ਲਾਏ ਸੀ ਨਾ ਵੀ ਹੁਣ ਇਹ ਛੱਡਣੇ ਪੈਣਗੇ, ਉਹ ਲੀਡਰਸ਼ਿਪ ਸਿਆਣੀ ਇਹੀ ਗੱਲਾਂ ਕਰਦੀਆਂ ਸੀ ਵੀ ਹਾਂ ਛੱਡਣੇ ਤਾਂ ਪੈਣਗੇ, ਪਰ ਲੋਕ ਕਹਿਣਗੇ ਵੀ ਜੇ ਹੁਣ ਇਹ ਸੱਤਾ 'ਚ ਆ ਗਈ ਬੀਜੇਪੀ, ਕੱਲੇ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਸਾਡੇ ਸਿੱਖਾਂ ਦੀ ਸਰਕਾਰ ਅਕਾਲੀਆਂ ਹੀ ਤੋੜ ਕੇ ਸੈਂਟਰ ਬਦਨਾਮ ਕਰਨ ਦੀ, ਇਹ ਅਕਾਲੀ ਤਾਂ ਲੜਾਕੇ ਨੇ ਜੀ, ਇਹ ਤਾਂ ਇਕੱਲਾ ਲੜਨ ਜਾਣਦੇ ਆ, ਇਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ। ਸੋ ਬਦਨਾਮ ਕੀਤਾ ਹੋਇਆ ਸੀ ਕਿਤੇ ਨਾ ਕਿਤੇ। ਹੁਣ ਇਹ ਸੀ ਵੀ ਚਲੋ ਆਪਾਂ ਕਰੀਏ, ਪਰ ਇਹ ਵੀ ਡਰ ਸੀ ਵੀ ਹੁਣ 23 ਹਲਕਿਆਂ ਤੱਕ ਦੱਬ ਕੇ ਰੱਖੇ ਆ, ਫਿਰ ਹਰ ਇੱਕ ਹਲਕੇ 'ਚ ਪਹੁੰਚਣਗੇ, ਪਹੁੰਚਿਆ ਕਿ ਨਹੀਂ ਪਹੁੰਚੇ, ਲੀਡਰਸ਼ਿਪ ਦੀ ਸੋਚ ਸਹੀ ਸੀ ਕਿ ਗਲਤ ਸੀ। ਤੇ ਹੋਰ ਸਾਡੇ ਸਿਧਾਂਤਾਂ ਤੇ
ਪਰ ਇਹ ਗੱਲਾਂ ਹੋਈਆਂ, ਪਰ ਤੁਹਾਡੇ ਆਪਣੇ ਜਿਹੜੇ ਨਾਲ ਰਹੇ ਆ, ਘਿਓ ਖਿਚੜੀ ਰਹੇ ਆ, ਉਹਨਾਂ ਨੇ ਸਵਾਲ ਕੀਤੇ, ਕਿਸੇ ਬਗਾਨੇ ਨੇ ਤਾਂ ਕੀਤੇ ਨਹੀਂ। ਨਾ ਕੋਈ aam aadmi party ਵਾਲਾ ਸਵਾਲ ਕਰ ਰਿਹਾ, ਨਾ ਕਾਂਗਰਸ ਵਾਲਾ ਸਰਕਾਰ ਸਵਾਲ ਕਰ ਰਿਹਾ। ਸਵਾਲ ਕੌਣ ਕਰ ਰਿਹਾ? ਬਾਗੀ ਧੜੇ ਚ ਕੌਣ ਨੇ? ਉਹ ਵੀ Shiromani Akali Dal ਵਾਲੇ। ਜਿਹੜੇ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ, ਗਿਆਨੀ ਹਰਪ੍ਰੀਤ ਸਿੰਘ, ਉਹ ਕੌਣ ਨੇ? ਉਹ ਵੀ ਤੁਹਾਡੇ ਲਾਏ ਹੋਏ ਸੀ। ਇਹਨਾਂ ਦੇ ਵਖਰੇਵੇਂ ਹੁਣ ਕਿਉਂ ਹੋ ਗਏ ਤੁਹਾਡੇ ਨਾਲ?
ਇਹ ਜਦੋਂ ਕਿਸੇ ਵੱਡੇ ਤਖਤ ਨਾਲ ਕੋਈ ਲੜਾਈ ਲੜਦਾ ਨਾ ਜੀ, ਤਾਂ ਇਹ ਕੋਈ ਬਿਰਲਾ ਮਰਜੀਵੜੇ ਹੀ ਖੜਦਾ। ਫਿਰ ਬਹੁਤ ਦੀਆਂ ਕਮਜ਼ੋਰੀਆਂ ਤੇ ਕਾਬੂ ਪਾ ਲੈਂਦੀਆਂ ਸਰਕਾਰਾਂ, ਬਹੁਤ ਨੂੰ ਲਾਲਚ ਦਿੱਤੇ ਜਾਂਦੇ ਐ, ਬਹੁਤ ਨੂੰ ਇਹ ਹੁੰਦਾ ਕਿ ਯਾਰ ਹੁਣ ਇੱਥੇ ਇਕੱਲੀ ਲੜਾਈ ਰਹਿ ਗਈ, ਸੰਘਰਸ਼ ਰਹਿ ਗਿਆ, ਹੁਣ ਅਸੀਂ MLA MP ਨਹੀਂ ਬਣ ਸਕਦੇ, ਜੋ ਸੱਤਾ ਲਾਲਸਾ ਹੁੰਦੀ ਹੈ। ਤੇ ਬਹੁਤ ਮਰਜੀਵੜੇ ਹੁੰਦੇ ਐ ਵੀ ਇਹ ਸਰਕਾਰਾਂ, ਇਹ ਇਨਸਾਨ ਜੇ ਪੈਦਾ ਹੋਇਆ ਉਹਨੇ ਇੱਕ ਦਿਨ ਚਲੇ ਜਾਣਾ। ਸੰਦੀਪ ਜੀ, ਇਹ ਕਲੀਅਰ ਗੱਲ ਹੈ, ਸਦੀਵੀ ਕਿਸੇ ਨੇ ਨਹੀਂ ਰਹਿਣਾ। ਇਸ
ਤੁਹਾਡੇ ਕਹਿਣ ਦਾ ਭਾਵ ਕਿ ਜੇ ਸੱਤਾ 'ਚ ਹੁੰਦੀ Shiromani Akali Dal, ਇਹਨਾਂ ਸਾਰਿਆਂ ਨੇ ਬੋਲਣਾ ਨਹੀਂ ਸੀ?
ਕਦੇ ਵੀ ਨਹੀਂ, ਕਦੇ ਵੀ ਨਹੀਂ। ਇਹ ਤਾਂ ਸਭ ਨੂੰ ਪਤਾ, ਬੱਚੇ ਬੱਚੇ ਨੂੰ ਪਤਾ।
ਅਸਲ ਜਿਹੜੀ ਹੁਣ ਪੰਥ ਤੇ ਕੌਮ ਦੀ ਲੜਾਈ ਬਣਾਉਣ ਦੀ ਸਾਜ਼ਿਸ਼ ਹੋ ਰਹੀ ਹੈ ਪਿਛਲੇ 8 ਮਹੀਨਿਆਂ ਤੋਂ, ਇਹ ਲੜਾਈ ਤਾਂ ਸੱਤਾ ਪ੍ਰਾਪਤੀ ਦੀ ਹੈ, ਦੋ ਧੜਿਆਂ ਦੀ ਲੜਾਈ ਹੈ। ਇੱਕ ਧੜਾ ਕਹਿੰਦਾ ਯਾਰ ਆਪਾਂ ਕੌਮ ਨਾਲ ਖੜੀਏ, ਪੰਥ ਨਾਲ ਖੜੀਏ, ਕਿਸਾਨਾਂ ਨਾਲ ਖੜੀਏ, ਲੜਾਈ ਲੜੀਏ, ਜੇਲ੍ਹਾਂ ਜਾਣਾ ਮਨਜ਼ੂਰ, ਸ਼ਹੀਦੀਆਂ ਜਾਣ ਦੇਣਾ ਮਨਜ਼ੂਰ, ਵੋਟ ਚਾਹੇ ਇੱਕ ਨਾ ਪਵੇ ਪਰ ਕੌਮ ਦੀ ਗੱਲ ਕਰੀਏ, ਸਿਧਾਂਤ ਦੀ ਗੱਲ ਕਰੀਏ। ਇੱਕ ਧੜਾ ਕਹਿੰਦਾ ਸਾਰੇ ਸਿਧਾਂਤ ਛੱਡੋ, ਸੈਂਟਰ ਨਾਲ ਸਮਝੌਤਾ ਕਰੋ ਤੇ ਆਪਾਂ ਰਾਜ ਭਾਗ 'ਚ ਆਈਏ। ਆਪਣੇ ਭਰਾਵਾਂ ਨਾਲ ਲੜਾਈ ਕਰਕੇ ਸੱਤਾ ਲੈਤੀ ਦਾ ਕੀ ਲੈਤੀ, ਉਹਦਾ ਕੀ ਫਾਇਦਾ? ਸੱਤਾ ਲੈ ਲਾਂਗੇ ਜੇ ਸਾਡੀ ਭਰਾ ਮਾਰੂ, ਜੇ ਲੋਕ ਹੀ ਸਾਨੂੰ ਨਫ਼ਰਤ ਕਰਦੇ ਰਹੇ, ਚਾਹੇ ਕੁਛ ਲੋਕ ਹੀ ਕਰਨ, ਸਿੱਖ ਜਥੇਬੰਦੀਆਂ ਚਾਹੇ ਘੱਟ ਗਿਣਤੀ ਉਹਨਾਂ ਦੀ ਸਟਰੈਂਥ ਘੱਟ ਹੋਵੇ, ਪਰ ਉਹ ਜੇ ਵਿਰੋਧ ਕਰਦੀਆਂ ਤੇ ਫਿਰ ਭਰਾ ਮਾਰੂ ਜੰਗ 'ਚ ਕਿਸਾਨ ਜਥੇਬੰਦੀਆਂ ਕਹਿਣ।
ਜੇ ਇੰਨਾ ਹੀ ਵੱਡਾ ਦਿਲ ਹੈ Shiromani Akali Dal ਦੀ ਲੀਡਰਸ਼ਿਪ ਦਾ, ਤੇ ਫਿਰ ਬਿਕਰਮ ਸਿੰਘ ਮਜੀਠੀਆ ਤੋਂ ਲੈ ਕੇ ਬਾਗੀਆਂ ਤੱਕ, ਹੋਰਨਾਂ ਤੱਕ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਤੇ ਇੱਕ ਇਤਰਾਜ਼ ਹੀ ਦਿੱਤਾ ਸੀ ਨਾ, ਇੱਕ ਸੁਝਾਅ ਹੀ ਦਿੱਤਾ ਸੀ ਕਿ ਐ ਨਹੀਂ ਐ ਹੋਣਾ ਚਾਹੀਦਾ, ਤੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਜਿਹੜੀਆਂ ਨੇ ਉਹ ਆ ਜਾਂਦੇ ਨੇ, ਪਾਰਲੀਮੈਂਟਰੀ ਬੋਰਡ ਦੀਆਂ ਮੀਟਿੰਗਾਂ ਹੋ ਜਾਂਦੀਆਂ। ਇੰਨਾ ਤਾਂ ਮਾਦਾ ਹੋਣਾ ਚਾਹੀਦਾ ਕਿ ਜੇ ਉਹ ਇਤਰਾਜ਼ ਜਤਾ ਰਹੇ ਹੈ ਤੇ ਉਹਨਾਂ ਦੀ ਗੱਲ ਸੁਣ ਲਈ ਜਾਵੇ।
ਇਹ ਸੰਦੀਪ ਜੀ ਮਾਦਾ ਹੀ ਹੈ। 8 ਮਹੀਨੇ ਹੋ ਗਏ akali dal ਦਾ ਪ੍ਰਧਾਨ ਵੀ ਹੈ ਨਹੀਂ, 8 ਮਹੀਨੇ ਹੋ ਗਏ ਅਸੀਂ ਲੜਾਈ ਲੜਨੀ ਸੀ ਸੈਂਟਰ ਖਿਲਾਫ, 8 ਮਹੀਨੇ ਹੋ ਗਏ ਲੜਾਈ ਲੜਨੀ ਸੀ ਪੰਜਾਬ ਸਰਕਾਰ ਖਿਲਾਫ। ਅਸੀਂ ਇਹ ਮਾਦਾ ਹੀ ਹੈ ਕਿ 8 ਮਹੀਨਿਆਂ ਤੋਂ ਕੀ ਕੁਛ ਚੱਲ ਰਿਹਾ ਪਾਰਟੀ 'ਚ ਲੋਕ ਵੇਖ ਰਹੇ ਹੈ। ਕੀ ਐਪਲੀਕੇਸ਼ਨ ਦੇਣ ਤੋਂ ਲੈ ਕੇ ਸੁਣਵਾਈ ਤੋਂ ਲੈ ਕੇ 2 ਤਰੀਕ ਨੂੰ ਜੋ ਸੇਵਾਵਾਂ ਮੰਨੀਆਂ, ਜੋ ਇੰਨ ਬਿੰਨ ਗੋਲੀਆਂ ਖਾਣ ਦੇ ਬਾਅਦ ਹੁਕਮਨਾਮੇ ਲਾਗੂ ਹੋਏ, ਤਾਂ ਇੱਕ ਪਾਸੜ ਕਿੰਨੇ ਆਪਸ ਦੇ ਵਿੱਚ ਬਿਆਨਬਾਜ਼ੀ, ਤਾਂ ਫਿਰ ਵੀ ਤੇ ਅੱਜ ਵੀ ਠੀਕ ਹੈ ਮੀਟਿੰਗਾਂ ਕਰਨੀਆਂ ਬਹੁਤ ਜ਼ਰੂਰੀ ਹੈ, ਪਰ
ਜਿਹੜੇ ਸਵਾਲ ਚੁੱਕਦੇ ਆ ਉਹ ਇਨ ਬਿਨ ਲਾਗੂ ਨਹੀਂ ਹੋਏ, ਉਹ ਰੌਲਾ ਹੀ ਇਸ ਗੱਲ ਦਾ ਪਾਉਂਦੇ ਆ।
ਦੁੱਖ ਇਹੀ ਹੈ ਕਿ ਅੱਜ ਜੋ ਦਿਖਦਾ ਉਹ ਹੈ ਨਹੀਂ, ਜੋ ਹੈਗਾ ਉਹ ਦਿਖਦਾ ਨਹੀਂ। ਕਲਯੁਗ ਹੈ, ਕਲਯੁਗ ਦੇ ਵਿੱਚ ਝੂਠ ਦਾ ਪਹਿਰਾ। ਤੁਸੀਂ ਇੱਕ ਆਪਾਂ ਤਰਕ ਨਾਲ ਗੱਲ ਕਰਕੇ ਵੇਖੀਏ, ਦੱਸੋ ਕਿਹੜਾ ਬਚਨ ਨਹੀਂ ਮੰਨਿਆ? ਹਰ ਇੱਕ ਬਚਨ ਮੰਨਿਆ, ਹਰ ਇੱਕ ਗੋਲੀਆਂ ਖਾਣ ਦੇ ਬਾਵਜੂਦ। ਇਹੀ ਲੀਡਰ ਕਹਿੰਦੇ ਸੀ ਕਿ ਜੀ ਹੁਣ ਗੋਲੀ ਚੱਲ ਗਈ, ਚਾਹੇ ਬੱਖਰ ਬੈਠੇ ਹਾਂ ਅਸੀਂ, ਤੁਸੀਂ ਸੇਵਾਵਾਂ ਚੇਂਜ ਕਰਾ ਲਓ। ਕਹਿਣ ਦਾ ਭਾਵ ਫਿਰ ਅਕਾਲ ਤਖਤ ਦੇ ਸਿਧਾਂਤ ਤੋਂ ਪਰੇ ਹਟ ਜਾਈਏ ਵੀ ਅਸੀਂ ਬਚਨ ਨਹੀਂ ਮੰਨਦੇ, ਡਰ ਗਏ।
ਤਰਕ ਦੀ ਤੁਸੀਂ ਗੱਲ ਕੀਤੀ ਹੈ, ਇੱਕ ਬਚਨ ਦੀ ਗੱਲ ਕੀਤੀ ਹੈ, ਜਿਹੜਾ ਉਹਨਾਂ ਦਾ ਇਤਰਾਜ਼ ਉਹ ਇਹ ਕਹਿੰਦੇ ਆ ਕਿ ਜੇ 7 ਮੈਂਬਰੀ ਕਮੇਟੀ ਨੂੰ ਸਰਗਰਮ ਰਹਿਣ ਦਿੱਤਾ ਜਾਂਦਾ, ਨਿਗਰਾਨੀ ਕਰਨ ਦਿੰਦੇ, ਤੇ ਇੱਥੋਂ ਤੱਕ ਰੌਲੇ ਨਹੀਂ ਸੀ ਹੋਣੇ।
ਬਿਲਕੁਲ ਨਿਗਰਾਨ ਕਮੇਟੀ ਨੂੰ ਕਦੇ ਰੋਕਿਆ ਨਹੀਂ ਗਿਆ। Shiromani Akali Dal ਦੇ ਕਾਰਜਕਾਰੀ ਪ੍ਰਧਾਨ balwinder singh bhunder ਦੀ ਤੁਸੀਂ ਸਟੇਟਮੈਂਟ ਵੇਖੀ ਹੈ, ਉਹਨਾਂ ਨੇ ਕਿਹਾ ਵੀ ਆਓ ਚੱਲੀਏ, ਪੰਥ ਦਾ ਦਫ਼ਤਰ ਹੈ, ਕੌਮ ਦਾ ਦਫ਼ਤਰ ਹੈ ਅਕਾਲੀ ਦਾ।
ਉਦੋਂ ਤੱਕ ਤੇ ਬਹੁਤ ਦੇਰ ਹੋ ਗਈ ਸੀ ਨਾ, ਉਦੋਂ ਤੱਕ ਤੇ ਕਿੰਨੀਆਂ ਪਰਚੀਆਂ Shiromani Akali Dal ਵੰਡ ਚੁੱਕਾ ਸੀ, ਭਰਤੀ ਹੋ ਚੁੱਕੀ ਸੀ।
ਨਹੀਂ ਫਿਰ ਇਹ ਤਾਂ ਕਮੇਟੀ ਨੇ ਵੇਖਣਾ ਸੀ ਨਾ ਜੀ, 7 ਮੈਂਬਰੀ ਕਮੇਟੀ ਹੈ ਨਾ। ਤੁਸੀਂ ਇਹ ਦੇਖੋ ਕਮੇਟੀ ਦੀ ਕ੍ਰੈਡੀਬਿਲਟੀ ਤੇ ਆਪਾਂ ਕਿੰਤੂ ਨਹੀਂ ਕਰ ਸਕਦੇ। ਉਹਨਾਂ ਦੇ 2 ਸੀਨੀਅਰ ਅਸਤੀਫਾ ਦੇ ਗਏ। ਬਡੂੰਗਰ ਸਾਹਿਬ ਦੀ ਨੀਅਤ ਤੇ ਕੋਈ ਸ਼ੱਕ ਨਹੀਂ ਕਰ ਸਕਦੇ ਨਾ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਨੀਅਤ ਤੇ ਕੋਈ ਸ਼ੱਕ ਨਹੀਂ ਸਕਦਾ।
ਪਰ ਉਹ ਤਾਂ ਕਹਿੰਦੇ ਆ ਮੈਦਾਨ ਛੱਡ ਕੇ ਭੱਜੇ ਆ।
ਉਹ ਗੁਰਮਤਿ ਦੇ ਧਾਰਨੇ ਨਹੀਂ ਛੱਡੇ ਨਹੀਂ ਜੀ ਉਹ। ਫਿਰ ਇਹੀ ਤਾਂ ਗੱਲ ਹੈ ਵੀ ਇਕੱਲੇ ਅਸੀਂ ਸਿਆਣੇ ਹੋ ਗਏ। ਅਸੀਂ ਪਹਿਲੀ ਗੱਲ ਤਾਂ ਗੁਰਮਤਿ ਦੇ ਧਾਰਨੀ ਨਹੀਂ ਹੋਏ। ਮੈਨੂੰ ਬਹੁਤ ਖੁਸ਼ੀ ਹੋਈ ਸੰਦੀਪ ਜੀ, ਅੱਜ ਮੈਂ ਇੱਕ ਫੋਟੋ ਦੇਖੀ ਹੈ, ਮਨਪ੍ਰੀਤ ਸਿੰਘ ਇਆਲੀ ਨੇ ਦਾੜਾ ਪ੍ਰਕਾਸ਼ ਕੀਤਾ ਤੇ ਰੰਗਣਾ ਵੀ ਬੰਦ ਕੀਤਾ। ਮੈਂ ਅਰਦਾਸ ਕਰਦਾ ਕਿ ਉਹ ਅੰਮ੍ਰਿਤ ਵੀ ਛਕੇ। ਸਾਡੀ ਇਹ ਲੜਾਈ ਚੋਂ ਇੱਕ ਗੱਲ ਤਾਂ ਨਿਕਲੇ ਕਿ ਕੋਈ ਤਾਂ ਗੁਰੂ ਦਾ ਸਿੱਖ ਬਣਿਆ, ਗੁਰਮਤਿ ਦਾ ਧਾਰਨੀ ਹੋਇਆ। ਜੇ ਗੁਰਮਤਿ ਦੇ ਧਾਰਨੀ ਹੋਣ, ਜਿੱਦੇ ਉਹ ਗੁਰਮਤਿ ਦੇ ਧਾਰਨੀ ਹੋ ਗਏ ਨਾ, ਇਹ ਮੈਨੂੰ ਵਿਸ਼ਵਾਸ ਹੈ ਜੇ ਗੁਰੂ ਦੀ ਕਸਵੱਟੀ ਤੇ ਖਰੇ ਉਤਰਨ ਲੱਗ ਗਏ, ਗੁਰਮਤਿ ਦੇ ਧਾਰਨੀ ਹੋ ਗਏ, ਤਾਂ ਜਿਹੜੀ ਬਿਆਨਬਾਜ਼ੀ, ਦੂਸ਼ਣਬਾਜ਼ੀ, ਲੜਾਈ ਇਹ ਵੀ ਬੰਦ ਹੋ ਜੂਗੀ। ਇਹ ਪੋਜ਼ਿਟਿਵ ਹੀ ਵੇਖੀ ਆਪਾਂ ਇਹ ਗੱਲਾਂ ਨੂੰ। ਸੋ ਇਸ ਕਰਕੇ ਉਹ ਗੁਰਮਤਿ ਦੇ ਜਿਹੜੇ ਧਾਰਨੀ ਨਹੀਂ ਹੈਗੇ, ਉਹ ਵਿਚਾਰੇ ਬਿਆਨਬਾਜ਼ੀ ਕਰੀ ਜਾਂਦੇ ਆ, ਤੇ ਜਿਹੜੇ ਗੁਰਮਤਿ ਦੇ ਧਾਰਨੀ ਨੇ, ਬਡੂੰਗਰ ਸਾਹਿਬ ਹੋਏ, ਧਾਮੀ ਸਾਹਿਬ ਹੋਏ, ਉਹ ਚਿੰਤਤ ਹੈ, ਉਹ ਚਿੰਤਾ ਯਾਰ ਕਰ ਰਹੇ ਹੈ ਵੀ ਸਾਨੂੰ ਐਡੀ ਵੱਡੀ ਸੇਵਾ ਮਿਲੀ, ਐਡੀ ਵੱਡੀ ਪਦਵੀ ਮਿਲੀ, ਐਡਾ ਵੱਡਾ ਸਨਮਾਨ ਮਿਲਿਆ, ਅਸੀਂ ਨਾ ਗੁਰਮਤਿ ਦੇ ਧਾਰਨੀ ਹੋ ਰਹੇ ਹਾਂ ਤੇ ਦੂਜਾ ਸਵਾਲ ਕਿਸ ਤੇ ਕਰ ਰਹੇ ਹਾਂ? ਜਿਹੜਾ akali dal ਹਰ ਇੱਕ ਹੁਕਮ ਮੰਨ ਰਿਹਾ। ਸਰਦਾਰ simranjit singh mann ਦੀ ਤੁਸੀਂ ਕੱਲ ਸੁਣਿਆ ਨਾ ਇੱਕ ਇੰਟਰਵਿਊ ਦੌਰਾਨ, ਉਹ ਕਹਿੰਦੇ ਵੀ ਇਹ ਸਾਨੂੰ ਕੋਈ ਸੁਨੇਹਾ ਨਹੀਂ ਆਇਆ ਵੀ akali dal ਅੰਮ੍ਰਿਤਸਰ ਵੀ ਆਵੇ, ਕੀ ਉਹ ਪੰਥ ਦਾ ਹਿੱਸਾ ਨਹੀਂ? ਭਾਈ ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ, ਜਿਹਨੇ ਐਡੀ ਵੱਡੀ ਕੁਰਬਾਨੀ ਹੈ, ਐਮਪੀ ਹੈ, ਮੈਂਬਰ ਪਾਰਲੀਮੈਂਟ, ਕੀ ਉਹ ਪੰਥ ਦਾ ਹਿੱਸਾ ਨਹੀਂ? ਭਾਈ ਅੰਮ੍ਰਿਤਪਾਲ ਸਿੰਘ ਹੋਰੇ ਜਿੰਨੇ, ਕੀ ਇਹ ਪੰਥ ਦਾ ਹਿੱਸਾ ਨਹੀਂ? ਤੇ ਇਹ ਸਿਰਫ ਇੱਕ ਧੜੇ ਨੂੰ ਸੈੱਟ ਕਰਨ ਵਾਸਤੇ ਜੇ ਅਕਾਲ ਤਖਤ ਸਾਹਿਬ ਇਨਵੋਲਵ ਹੋਊਗਾ ਤਾਂ ਇਹ ਸਵਾਲ ਤਾਂ ਚੱਕੇ ਹੀ ਜਾਣਗੇ, ਤਾਂ ਆਹ ਨੁਕਸਾਨ ਤਾਂ ਹੋਊਗਾ ਹੀ। ਇੱਕ ਧੜੇ ਦੀ ਲੜਾਈ ਦੇ ਵਿੱਚ ਕਿੱਡਾ ਵੱਡਾ ਨੁਕਸਾਨ, ਸਿਰਫ ਇੱਕ ਧੜੇ ਨੂੰ ਸੈੱਟ ਕਰਨ ਵਾਸਤੇ ਕਿੱਡਾ ਵੱਡਾ 8 ਮਹੀਨੇ ਤੋਂ, ਇਸ ਕੌਮ ਦਾ ਕੀ ਫਾਇਦਾ ਜੀ? ਆਮ ਆਦਮੀ ਤਾਂ ਖੁਸ਼ ਹੈ ਨਾ ਜੀ, ਬੀਜੇਪੀ ਤਾਂ ਖੁਸ਼ ਹੈ ਨਾ ਜੀ, ਕਾਂਗਰਸ ਤਾਂ ਖੁਸ਼ ਹੈ ਨਾ ਜੀ। 17 ਚ ਵੀ ਇਸ ਚੌਕੀਦਾਰ ਨੇ, ਇਸ akali dal ਨੇ, ਇਸ ਸਿੱਖ ਕੌਮ ਨੇ, ਜੋ ਕੌਮ ਦਾ ਕੂਕਰ ਹੈ, ਆਵਾਜ਼ ਦਿੱਤੀ ਵੀ ਠੱਗੇ ਨਾ ਜਾਇਓ, ਧੋਖਾ ਨਾ ਹੋ ਜਾਓ, ਠੱਗੀ ਹੋਊ, ਪਰ ਲੋਕਾਂ ਨੇ ਵੋਟਾਂ ਪਾਤੀਆਂ। 5 ਸਾਲਾਂ ਬਾਅਦ ਲੋਕ ਕਹਿੰਦੇ ਅਸੀਂ ਠੱਗੇ ਗਏ ਜੀ, ਫਿਰ ਹੁਣ ਅਸੀਂ ਨਵਾਂ ਚੁਣਦੇ ਹਾਂ। ਫੇਰ ਕਿਹਾ 22 ਚ, ਭਾਈ ਠੱਗੇ ਨਾ ਜਾਇਓ, ਅਸੀਂ ਤੁਹਾਡੇ ਚੌਕੀਦਾਰਾਂ, ਤੁਹਾਡੇ ਪਿੱਛੇ ਜੇਲ੍ਹਾਂ ਕੱਟਣ ਵਾਲੇ ਆ, ਤੁਹਾਡੇ ਪਿੱਛੇ ਸ਼ਹੀਦੀਆਂ ਦੇਣ ਵਾਲੇ ਆ, ਤੁਹਾਡੇ ਪਿੱਛੇ ਸੰਘਰਸ਼ ਕਰਨ ਵਾਲੇ ਆ। ਜੇ ਤੁਸੀਂ ਸੇਵਾ ਦਿੱਤੀ ਤਾਂ ਤੁਸੀਂ ਮਾਲਕ ਸੀ ਪੰਜਾਬ ਦੇ। ਜੇ ਕਿਸੇ ਨੇ ਕਿਹਾ 500 ਚਾਹੀਦਾ ਤਾਂ ਪੈਨਸ਼ਨ ਸਕੀਮ ਚੱਲ ਪਈ। ਜੇ ਕਿਸੇ ਨੇ ਕਿਹਾ ਕਿ ਮੇਰੀ ਬੇਟੀ ਦਾ ਵਿਆਹ ਗਾ, ਸ਼ਗਨ ਚਾਹੀਦਾ, ਤਾਂ ਸ਼ਗਨ ਸਕੀਮ ਚੱਲ ਪਈ। ਜੇ ਕਿਸੇ ਬੀਬੀ ਨੇ ਕਿਹਾ ਕਿ ਮੈਂ ਹਜੂਰ ਸਾਹਿਬ ਦਰਸ਼ਨ ਕਰਕੇ ਆਉਣੇ ਆ, ਤਾਂ ਮੁੱਖ ਮੰਤਰੀ ਤੀਰਥ ਯਾਤਰਾ ਚੱਲ ਪਈ। ਜੇ ਕਿਸੇ ਬੱਚੇ ਨੇ ਕਿਹਾ ਕਿ ਮੈਂ ਗੇਮਾਂ ਦੇ ਵਿੱਚ ਮੈਨੂੰ ਚਾਅ, ਤਾਂ ਕਬੱਡੀ ਵਰਲਡ ਕੱਪ ਚੱਲ ਪਿਆ। ਮੇਰਾ ਕਹਿਣ ਦਾ ਭਾਵ ਏਅਰਪੋਰਟ, ਸੜਕਾਂ, ਲਾਈਟ ਤੁਹਾਡੇ ਸੇਵਾਦਾਰਾਂ ਨੇ ਕੀਤਾ, ਪਰ ਤੁਹਾਨੂੰ ਗਿਲਾ ਸਾਡੇ ਤੇ ਦੂਸ਼ਣਬਾਜ਼ੀ, akali dal ਦੀ ਲੀਡਰਸ਼ਿਪ ਤੇ ਦੂਸ਼ਣਬਾਜ਼ੀ ਹੋ ਗਈ, 22 ਚ ਫੇਰ ਬਣ ਗਈ ਤੇ ਹੁਣ ਪਛਤਾ ਰਹੇ ਆ। ਜ਼ਰੂਰ ਕੱਲਾ ਪਛਤਾਓ ਨਾ।
ਜਿਹੜੀਆਂ ਗੱਲਾਂ ਦੀਆਂ ਤੁਸੀਂ ਇਹ ਡਿਵੈਲਪਮੈਂਟ ਦੱਸਦੇ ਹੋ ਨਾ, shiromani akali dal ਤੇ ਤਾਂ ਇੱਕ ਵੱਡਾ ਜਾਬਤਾ ਇਹ ਵੀ ਹੈ ਨਾ ਬਾਕੀ ਪਾਰਟੀਆਂ ਦੇ ਮੁਕਾਬਲੇ ਕਿ ਅਕਾਲ ਤਖਤ ਸਾਹਿਬ ਨੂੰ ਵੀ ਅੱਖੋਂ ਓਹਲੇ ਨਹੀਂ ਕਰ ਸਕਦੀ।
ਤਾਂ ਹੀ ਸੰਦੀਪ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ।
ਇਸੇ ਕਰਕੇ
ਹੋਰ ਕਿਸੇ ਲੀਡਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਸਤਿਕਾਰਯੋਗ ਨੇ ਬੁਲਾ ਕੇ ਦਿਖਾਉਣ ਨਾ, ਕਿਹੜਾ ਜਾਊਗਾ? ਤੇ ਅਕਾਲੀ ਪ੍ਰਧਾਨ ਲੰਮਾ ਪੈ ਗਿਆ, akali dal ਦਾ ਪ੍ਰਧਾਨ, ਵੀ ਜੋ ਹੁਕਮ ਹੈ। ਇੱਥੇ ਕੋਰੜੇ ਮਾਰਨ ਦੀਆਂ ਗੱਲਾਂ ਹੋ ਰਹੀਆਂ, ਉੱਥੇ ਗੋਲੀਆਂ ਚੱਲ ਗਈਆਂ।
ਫਿਰ ਬਾਅਦ ਵਿੱਚ ਬਿਰਤਾਂਤ ਨੂੰ ਪਲਟਣ ਦੀ ਕੋਸ਼ਿਸ਼ ਕਿਉਂ ਕੀਤੀ ਗਈ ਮਾਘੀ ਮੇਲੇ ਤੇ?
ਗੋਲੀ ਹੈ। ਜਦੋਂ ਦਿੱਲੀ ਦੇ ਨਾਲ ਤੁਹਾਡਾ ਟਕਰਾਅ ਹੋਵੇ ਨਾ ਜੀ, ਇੱਕ ਪਾਸੇ ਦੇਸ਼ ਤੇ ਰਾਜ ਕਰਤਾ ਇੰਡੀਅਨ ਸਟੇਟ ਕਹਿ ਲਈਏ ਆਪਾਂ, ਜਿਹਦੀ ਬਹੁਤ ਆਪਾਂ ਸਾਰੇ ਮੁਲਕਾਂ 'ਚੋਂ ਅਸੀਂ ਕਹਿੰਦੇ ਤਾਕਤਵਰਾਂ 56 ਇੰਚ ਦੀ ਛਾਤੀ ਹੈ, ਜਦੋਂ ਉਹ ਤੁਹਾਡੇ ਤੇ ਖਿਲਾਫ ਵਰਤਾਂਤ ਸਿਰਜ ਰਿਹਾ ਹੋਵੇ ਨਾ, ਤਾਂ ਫਿਰ ਮਰਜੀਵੜੀ ਰਹਿੰਦੇ ਆ। ਸੱਚ ਪ੍ਰਗਟ ਹੋਊਗਾ, ਹੁੰਦਾਗਾ, ਥੋੜਾ ਟਾਈਮ ਦਵਾਇਆ ਜਾ ਸਕਦਾ। ਮੈਂ ਕਹਿ ਕੇ ਤੁਹਾਡੇ ਜਿਵੇਂ ਅਲਵੇਲਾ ਕਹਿੰਦਾ ਸੀ ਅਸੀਂ ਵੀ ਹੁੰਦੇ ਸੀ ਮਾਲਕ ਪੰਜਾਬ ਦੇ, ਮਹਾਰਾਣੀ ਜਿੰਦ ਕੌਰ ਦਾ ਹਸਰ ਆਪਾਂ ਵੇਖੀ ਹੈ ਨਾ। ਤੇ ਇਹ ਅਕਾਲੀ ਲੀਡਰਸ਼ਿਪ ਦਾ ਅਜੇ ਤਾਂ ਅਜੇ ਅੱਗੇ ਅੱਗੇ ਵੇਖੋ ਬਹੁਤ ਕੁਝ ਕਰਨਾ ਇਹਨਾਂ ਨੇ, ਸੈਂਟਰ ਨੇ। ਇੱਥੇ ਸਾਨੂੰ ਮਾਰਿਆ ਵੀ ਜਾ ਸਕਦਾ, ਸ਼ਹੀਦ ਵੀ ਕੀਤਾ ਜਾ ਸਕਦਾ, ਪਰ ਇਤਿਹਾਸ ਲਿਖੇ ਜਾਣਗੇ ਨਾ। ਅੱਜ ਦਾ ਨੌਜਵਾਨ ਇਹ ਤਾਂ ਸੋਚਦਾ ਨਾ ਵੀ ਜੇ ਅਕਾਲੀ ਨਸ਼ਾ ਵੇਚਦੇ ਸੀ, ਜੇ ਅਕਾਲੀ ਬੇਅਦਬੀ ਕਰਦੇ ਸੀ, ਜੇ ਅਕਾਲੀ ਕਰਪਸ਼ਨ ਕਰਦੇ ਸੀ, ਤਾਂ 10 ਸਾਲ ਹੋ ਗਏ ਇਹਨਾਂ ਨੂੰ ਫੜ ਕਿਉਂ ਨਹੀਂ ਰਹੇ, ਇਹਨਾਂ ਨੂੰ ਜੇਲ੍ਹਾਂ 'ਚ ਕਿਉਂ ਨਹੀਂ ਬੰਦ ਕਰ ਰਹੇ? ਕਿ ਇਹੀ ਹੈ ਵੀ ਇਹ ਅਕਾਲੀ ਸੰਘਰਸ਼ ਕਿਉਂ ਕਰਦੇ ਆ, ਇਹ ਅਕਾਲੀ ਵਿਕਾਸ ਕਿਉਂ ਕਰਦੇ ਆ, ਇਸ ਕਰਕੇ ਇਹਨਾਂ ਖਿਲਾਫ ਨੈਰੇਟਿਵ ਸਿਰਜ ਕੇ ਇਹਨਾਂ ਨੂੰ ਬਦਨਾਮ ਕਰਕੇ ਸਾਈਡ ਤੇ ਰੱਖੋ। ਅੱਜ ਜਿਹੜੇ ਹੱਕ ਹੈ ਤੁਹਾਡਾ, ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਵਿਰੋਧ ਕਰੋ, ਸਿੱਖ ਲੀਡਰਾਂ ਦਾ ਵਿਰੋਧ ਕਰੋ। ਬੜੇ ਬਿਆਨ ਆ ਰਹੇ ਹੈ, ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਘੇਰਾਂਗੇ, ਅਕਾਲੀ ਲੀਡਰਾਂ ਨੂੰ ਘੇਰਾਂਗੇ। ਉਹ ਭਰਾ ਮੇਰਿਓ, ਦਿੱਲੀ ਤਖਤ ਨੂੰ ਵੀ ਪੁੱਛੋ ਸਾਡੇ ਨੌਜਵਾਨਾਂ ਤੇ NSA ਕਿਉਂ ਲਾ ਰਹੇ, ਉਹਨਾਂ ਨੂੰ ਵੀ ਘੇਰ ਲਓ। ਭਰਾ ਮੇਰਿਓ, ਟੈਂਕਾਂ ਤੋਪਾਂ ਮੂਹਰੇ ਖੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ, ਤੇ ਆਪਾਂ ਸੰਘਰਸ਼ ਵੀ ਦਿੱਲੀ ਖਿਲਾਫ ਨਹੀਂ ਕਰ ਸਕਦੇ। ਤੁਸੀਂ ਪੁੱਛੋ ਵੀ ਸਾਡਾ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਕੀਤਾ ਸੀ, ਘੇਰੋ ਸੈਂਟਰ ਦੇ ਲੀਡਰਾਂ ਨੂੰ, ਬੀਜੇਪੀ ਦੇ ਨੂੰ ਪੁੱਛੋ, ਆਮ ਆਦਮੀ ਦੇ ਲੀਡਰਾਂ ਨੂੰ ਪੁੱਛੋ ਕਿ ਤੁਸੀਂ ਸਾਡੇ ਸਿੱਖ ਮਸਲੇ ਹੱਲ ਕਿਉਂ ਨਹੀਂ ਕਰਦੇ।
ਜਿਹੜੇ ਬਾਬਾ ਹਰਨਾਮ ਸਿੰਘ ਧੂਮਾ ਨੇ, ਉਹਨਾਂ ਦਾ ਜਿਹੜਾ ਐਲਾਨ ਹੈ ਹੋਲੇ ਮਹੱਲੇ ਦੇ ਉੱਤੇ ਇਕੱਠੇ ਹੋ ਕੇ, ਤੁਸੀਂ ਉਹਦਾ ਇਸ਼ਾਰਾ ਕਰ ਰਹੇ ਹੋ ਕਿ ਉਹਨਾਂ ਨੇ ਜਿਹੜੀ ਐਲਾਨ ਕੀਤਾ ਹੈ ਕੀ ਉਹ ਠੀਕ ਨਹੀਂ ਹੈ?
ਬਾਬਾ ਹਰਨਾਮ ਸਿੰਘ ਬਹੁਤ ਸਤਿਕਾਰਯੋਗ ਨੇ, ਟਕਸਾਲ ਦੇ ਮੁਖੀ ਹੈ, ਜੋ ਟਕਸਾਲ ਸਿੱਖ ਕੌਮ ਦੀ ਖਾਨ ਮੰਨੀ ਜਾਂਦੀ, ਜਿੱਥੋਂ ਸਾਡੇ ਬਹੁਤ ਮਰਜੀ ਬੜੇ ਯੋਧੇ ਪੈਦਾ ਹੁੰਦੇ ਹੈ। ਪਰ ਜੇ akali dal ਨੂੰ ਆਪਣੀ ਸਿਆਸੀ ਜਮਾਤ ਮੰਨਦੀ ਹੈ ਸੰਪਰਦਾਵਾਂ, ਤਾਂ ਸਮਝੌਤਾ ਮੈਂ ਦੱਸਤਾ ਕਾਰਨ ਕਿਉਂ ਤੋੜਿਆ। ਪਰ ਫਿਰ ਵੀ ਬਾਬਾ ਜੀ ਨੇ ਬੰਬਈ ਦੇ ਵਿੱਚ ਜਾ ਕੇ ਮਹਾਰਾਸ਼ਟਰ 'ਚ ਸਪੋਰਟ ਕੀਤੀ। ਚਲੋ ਉਹਨਾਂ ਦਾ ਇੰਡੀਪੈਂਡੈਂਟ ਸੰਪਰਦਾ ਦਾ ਟਕਸਾਲ ਦਾ ਮਸਲਾ ਚਲੋ ਕਰਤਾ, ਸਾਡੇ ਵੱਲੋਂ ਸਵਾਗਤ ਕਰ ਦੇਣ, ਪਰ ਕੀ ਆਪਾਂ ਇੰਨਾ ਤਾਂ ਕਹਿ ਦਿੰਦੇ ਬੀਜੇਪੀ ਨੂੰ ਵੀ ਤੁਹਾਡੀ ਸਪੋਰਟ ਕਰਦੇ ਹੋ, ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਸ਼ਹੀਦ ਤਾਂ ਲਾਣ ਦਿਓ, ਤੁਸੀਂ ਸਾਡੇ ਬੰਦੀ ਸਿੰਘ ਤਾਂ ਛੱਡ ਦਿਓ। ਮੈਂ ਬੇਨਤੀਆਂ ਕਰਦਾ, ਕਿੰਤੂ ਨਹੀਂ ਕਰਦਾ, ਸਵਾਲ ਪਰ ਹੱਲ ਨਹੀਂ ਨਾ ਹੋਇਆ।
ਨਹੀਂ ਗੱਲ ਕੀਤੀ ਹੋਵੇ,
ਫਿਰ ਵੇਖਣ ਵੀ ਜੇ ਸਿਆਸੀ ਲੀਡਰਾਂ ਨਾਲ ਬੇਵਿਸ਼ਵਾਸੀ ਕਰ ਸਕਦੇ ਆ, ਇੱਕ ਧਾਰਮਿਕ ਆਗੂ ਨਾਲ ਕਰਨਾ ਇਹਨਾਂ ਵਾਸਤੇ ਕਿੱਡੀ ਵੱਡੀ ਗੱਲ ਹੈ। ਤੇ ਫਿਰ ਅੱਜ ਜਿਹੜੀ ਅਨੰਦਪੁਰ ਸਾਹਿਬ ਦੀ ਕਾਲ ਹੋ ਗਈ, ਤਾਂ ਬੀਜੇਪੀ ਦੇ ਜਿਹੜੇ ਪਹਿਲਾਂ ਟਕਸਾਲ ਦੇ ਬੁਲਾਰੇ ਸੀ, ਅੱਜ ਉਹ ਬੀਜੇਪੀ ਦੇ ਬੁਲਾਰੇ ਬਣੇ ਹੋਏ ਆ। ਕਾਗਜ਼ੀ ਬੁਲਾਰੇ ਸੀ, ਕੋਈ ਇਹ ਨਹੀਂ ਵੀ ਊਂ ਬਣਿਆ ਬੁਲਾਰਾ, ਜੋ ਹੈੱਡ ਆਫਿਸ ਵੱਲੋਂ ਬਣਾਏ ਬੁਲਾਰੇ ਟਕਸਾਲ ਦੇ ਸੀ, ਅੱਜ ਉਹ ਬੀਜੇਪੀ ਦੇ ਬੁਲਾਰੇ ਆ। ਉਹ ਸਾਰੇ ਪ੍ਰੈਸ ਕਾਨਫਰੰਸਾਂ ਕਰ ਰਹੇ ਆ, ਸੁਨੇਹੇ ਲਾ ਰਹੇ ਆ ਤੇ ਉੱਥੇ ਸੱਦਾ ਦੇ ਰਹੇ ਆ। ਤੇ ਤਾਜੀ ਤਾਜੀ ਮਾਂ ਜਿਹੜੇ ਭਰਾ ਕੁੰਭ ਦੇ, ਅਸੀਂ ਨਹੀਂ ਇਤਰਾਜ਼ ਕਰਦੇ ਬਾਬਾ ਹਰਨਾਮ ਸਿੰਘ ਦਾ ਕੁੰਭ ਤੇ ਜਾਣ ਦਾ, ਸਾਰੇ ਧਰਮਾਂ ਦਾ ਬਰੋਬਰ ਰੱਖੋ, ਸਤਿਕਾਰ ਰੱਖੋ, ਵਧੀਆ ਗੱਲ ਹੈ। ਇਹ ਕੋਈ ਜ਼ਰੂਰੀ ਨਹੀਂ ਆਪਾਂ ਡਾਂਗ ਨਾ ਕਿਤੇ ਕੋਈ ਆਪਦੀ ਸੋਚ ਥੋਪ ਸਕਦੇ, ਵਧੀਆ ਗੱਲ ਹੈ ਕੁੰਭ ਤੇ। ਪਰ ਜਿਹੜੇ ਲੋਕ ਕੁੰਭ ਤੇ ਜਾਣ ਤੇ ਵੀ ਇਤਰਾਜ਼ ਕਰਦੇ ਸੀ ਬਾਬਾ ਹਰਨਾਮ ਸਿੰਘ ਜੀ ਦਾ, ਉਹ ਵੀ ਕਹਿੰਦੇ ਅਸੀਂ ਉੱਥੇ ਹੀ ਆਵਾਂਗੇ, ਇਕੱਠੇ ਹੋਵਾਂਗੇ। ਤੇ ਜਿਹੜੇ ਨਿਹੰਗ ਜਥੇਬੰਦੀਆਂ ਦੇ ਵਿੱਚ ਆਪ ਦੇ ਵਿੱਚ ਪਟਿਆਲੇ ਦੇ ਵਿੱਚ 4 ਜੀ ਚਲੇ ਗਏ, ਬਾਬਾ ਬਲਵੀਰ ਸਿੰਘ ਦੇ ਅਸਥਾਨ ਤੇ। ਦਮਦਮਾ ਸਾਹਿਬ ਗੋਲੀ ਚੱਲੀ, ਸੁਲਤਾਨਪੁਰ ਲੋਧੀ ਗੋਲੀ ਚੱਲੀ, ਉਹ ਵੀ ਸਾਰੇ ਕਹਿੰਦੇ ਇਕੱਠੇ ਆ। ਬਹੁਤ ਹਿੱਸਾ ਬਾਬਾ ਬਲਵੀਰ ਸਿੰਘ ਨੂੰ ਮੁਖੀ ਨਹੀਂ ਮੰਨਦਾ, ਪਰ ਸਾਡਾ ਸ਼੍ਰੋਮਣੀ ਕਮੇਟੀ ਤਾਂ ਕਹਿੰਦੀ ਹੈ ਵੀ ਚਲੋ ਪੰਥ ਦਾ ਹਿੱਸਾ ਆਪਣਾ, ਤੁਹਾਡਾ ਮਸਲਾ ਨਿਬੇੜੋ, ਨਿਬੜਨਾ ਚਾਹੀਦਾ। ਟਕਸਾਲ ਦੇ ਵਿੱਚ ਬਹੁਤ ਗਿਣਤੀ ਸਿੰਘ, ਬਹੁਤ ਟਕਸਾਲਾਂ ਬਣੀਆਂ ਹੋਈਆਂ ਜੋ ਬਾਬਾ ਹਰਨਾਮ ਸਿੰਘ ਜੀ ਨੂੰ ਮੁਖੀ ਨਹੀਂ ਮੰਨਦੇ। ਕਿਤੇ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜ਼ਾਹਰ ਕੀਤਾ ਵੀ ਚਲੋ ਆਪਣਾ ਲੜ, ਇਹ ਰੌਲੇ ਵੀ ਨਹੀਂ ਪੈਣੇ ਚਾਹੀਦੇ, ਨਹੀਂ ਪੈਣੇ ਚਾਹੀਦੇ।
ਜਿਵੇਂ ਤੁਸੀਂ ਦੱਸਿਆ, ਦੋ ਕੁ ਉਦਾਹਰਨਾਂ ਵਿੱਚ ਦਿੱਤੀ ਹੈ ਕਿ ਜਿਹੜੇ ਪਹਿਲਾਂ ਤੇ ਵੱਖੋ ਵੱਖਰੇ ਹੁੰਦੇ, ਇੱਕ ਦੂਜੇ ਦੀ ਆਲੋਚਨਾ ਕਰਦੇ, ਇਸ ਮਾਮਲੇ 'ਚ ਇਕੱਠੇ ਹੋਏ ਫਿਰਦੇ ਆ। ਇੱਕ ਪਿੱਛੇ ਜਿਹੇ ਗੱਲ ਆਈ, Shiromani Akali Dal ਨੂੰ ਚਿੱਠੀ ਲਿਖਣੀ ਪੈ ਗਈ ਪੰਜਾਬ ਸਰਕਾਰ ਨੂੰ ਕਿ ਬਾਬਾ ਬਲਵੀਰ ਸਿੰਘ ਦੇ ਦਿੱਤੇ ਹੋਏ ਸੁਨੇਹੇ ਨੂੰ ਪੰਜਾਬ ਸਰਕਾਰ ਆਪਣੇ ਲੋਕ ਸੰਪਰਕ ਵਿਭਾਗ ਰਾਹੀਂ ਪਹੁੰਚਾਉਂਦੀ ਫਿਰਦੀ ਹੈ ਸੁਨੇਹੇ। ਉਹ ਚਿੱਠੀ ਦਾ ਕੋਈ ਜਵਾਬ ਆਇਆ?
ਜਵਾਬ ਕਿਹਨੇ ਦੇਣਾ ਜੀ? ਕਿਤੇ ਜੇ ਆਪਾਂ ਕਾਤਲ ਤੋਂ ਕਤਲ ਦਾ ਇਨਸਾਫ ਮੰਗਾਂਗੇ ਤਾਂ ਤੁਹਾਨੂੰ ਮਿਲ ਜੂਗਾ?
ਫਿਰ ਚਿੱਠੀ ਕਿਉਂ ਲਿਖਣੀ ਪਈ?
ਚਿੱਠੀ ਚਲੋ ਸਾਡਾ ਹੱਕ ਹੈ, ਕੱਲ ਨੂੰ ਕੋਰਟਾਂ ਨੇ, ਅਦਾਲਤਾਂ ਨੇ ਦੇਸ਼ ਦਾ ਕਾਨੂੰਨ ਸੰਵਿਧਾਨ ਤਾਂ ਮੰਨਣਾ ਹੀ ਪਊ। ਜੇ ਹੁਣ ਅਸੀਂ ਇਕੱਲਾ ਇਹ ਮਹਿਸੂਸ ਕਰਕੇ ਚੱਲੇ ਜਾਵਾਂਗੇ ਸਿੱਖ ਕੌਮ ਗੁਲਾਮ ਆ, ਕੋਈ ਸ਼ੱਕ ਨਹੀਂ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਸਾਰਾ ਕੁਝ, ਪਰ ਸਾਨੂੰ ਫਿਰ ਵੀ ਦੇਸ਼ ਦੇ ਸੰਵਿਧਾਨ ਮੁਤਾਬਕ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਸਾਡਾ ਦੇਸ਼ ਆ।
ਉਸ ਪਿੱਛੇ ਤੁਹਾਡੀ ਸਮਝ ਕੀ ਕਹਿੰਦੀ ਹੈ ਕਿ ਉਹ ਕਿਉਂ ਹੋਇਆ ਸੀ? ਹੋ ਸਕਦਾ ਅਣਜਾਣ ਪੁਣੇ ਚੋਂ ਮੈਸੇਜ ਭੇਜੇ ਗਏ ਹੋਣ।
ਨਹੀਂ, ਅਣਜਾਣਪਣੇ ਚ ਕਿਉਂ ਜੀ? ਭਾਈ ਤੁਸੀਂ ਇਹ ਦੇਖੋ, 8 ਮਹੀਨਿਆਂ ਤੋਂ ਜਿਹੜਾ akali dal 9 ਸਾਲ ਤੋਂ ਸੱਤਾ ਤੋਂ ਪਰੇ ਹੈ, ਉਸ akali dal ਦੀ ਰਾਜਨੀਤੀ ਚੱਲ ਰਹੀ ਹੈ।
ਤੁਹਾਡੀ ਸਮਝ ਕੀ ਕਹਿੰਦੀ?
ਇਹ ਤਾਂ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਕੋਈ ਸਰਕਾਰ ਵੀ ਹੈ, ਉਹਦੇ ਵੀ ਕੰਮ ਹੁੰਦੇ ਆ, ਉਹਨੇ ਕੋਈ ਵਾਅਦੇ ਕੀਤੇ ਹੈ ਜਾਂ ਭਵਿੱਖ ਦੀ ਦੇਸ਼ ਸੂਬੇ ਦੀ ਪਲੈਨਿੰਗ ਹੁੰਦੀ ਹੈ। ਇਹ ਪਤਾ ਹੀ ਨਹੀਂ ਕਿ ਸੈਂਟਰ ਦੇ ਵਿੱਚ ਵੀ ਕੋਈ ਸਰਕਾਰ ਹੈ, ਉਹ ਸਿੱਖਾਂ ਨਾਲ ਧੱਕੇ ਕਰ ਰਹੀ ਹੈ, ਹੈਂ, ਤੇ ਉਹਦਾ ਕੰਮ ਵੀ ਕੋਈ ਹੁੰਦੇ ਆ, ਲੋਕਾਂ ਵਾਸਤੇ ਫਰਜ਼ ਵੀ ਹੁੰਦੇ ਆ। ਇਹ ਤਾਂ akali dal akali dal akali dal ਕਹਿਣ ਦਾ ਭਾਵ 17 ਚ ਵਾਲਾ ਪਤਾ ਲੱਗ ਗਿਆ, 22 ਵਾਲਾ ਪਤਾ ਲੱਗ ਗਿਆ। akali dal ਦਾ ਵਿਜ਼ਨ ਹੈ, ਲਖੀਰ ਵੱਡੀ ਹੈ, ਉਹਨੂੰ ਢਾਹ ਦਿਓ, ਦੁਬਾਰੇ ਨਾ ਆ ਜੇ। ਤੇ ਬੀਜੇਪੀ ਨੂੰ ਇਹ ਭੁਲੇਖਾ ਕਿ ਕਾਂਗਰਸ ਵੇਖ ਲਈ, ਆਮ ਆਦਮੀ ਵੇਖ ਲਈ ਤੇ ਹੁਣ ਅਕਾਲੀ ਆਉਣਗੇ, ਇਸ ਕਰਕੇ ਇਹਨਾਂ ਨੂੰ ਰੋਕ ਲਓ, ਅਸੀਂ ਤਾਂ ਆ ਹੀ ਜਾਣਾ। ਇਹ ਕਿਉਂਕਿ ਇਹ ਤਾਂ ਰਾਸ਼ਟਰਪਤੀ ਰਾਜ ਲਾ ਕੇ ਵੀ ਆ ਸਕਦੇ ਆ ਨਾ, ਇਹ ਤਾਂ ਰਾਸ਼ਟਰਪਤੀ ਲਾ ਲੈਣਗੇ ਪਹਿਲਾਂ ਰਾਜ।
ਮਤਲਬ Shiromani Akali Dal ਮਹਿਸੂਸ ਕਰਦਾ ਹੈ ਕਿ ਲੜਾਈ ਇੱਥੋਂ ਤੱਕ ਪੁੱਜੀ ਹੋਈ ਹੈ।
ਬਿਲਕੁਲ ਜੀ, ਇੱਥੇ ਬਹੁਤ ਕੁਝ ਹੋਣਾਗਾ। ਸਾਰੇ ਬੁੱਧੀਜੀਵੀ ਚਿੰਤਤ ਤੇ ਮਹਿਸੂਸ ਕਰ ਰਹੇ ਨੇ ਕਿਤੇ ਨਾ ਕਿਤੇ ਸਾਡੇ ਆਪਸ ਦੇ ਵਖਰੇਵੇਂ ਹੈ ਨਹੀਂ ਏਡੇ ਪਾਏ ਜਾ ਰਹੇ ਹੈ ਪਾੜੇ। ਜਿਵੇਂ ਕਿਹਾ ਕਿ ਪੰਜਾਬ ਸਰਕਾਰ ਜੋ ਤਖਤ ਸਾਹਿਬ ਤੇ ਕਿੱਥੇ ਤਾਂ ਵੱਡੀ ਫੋਰਸ ਲਾ ਕੇ ਬੇਨਤੀਆਂ ਕਰਕੇ ਦੋਨੇ ਧਿਰਾਂ ਨੂੰ ਟਿਕਿਆ ਕਰਾਉਣਾ ਸੀ, ਕਿੱਥੇ ਸਰਕਾਰ ਹਾਈਲਾਈਟ ਕਰ ਰਹੀ ਹੈ ਵੀ ਵਿਰੋਧ ਕਰੋ, ਵਿਰੋਧ ਦੇ ਵਿੱਚ ਪਹੁੰਚੋ। ਇਹ ਕਿੱਥੇ ਕਿੱਧਰ ਜਾ ਰਹੀਆਂ ਗੱਲਾਂ? ਤੁਸੀਂ ਇਹ ਦੇਖੋ, ਸਿਆਣਾ ਬੰਦਾ ਨਹੀਂ ਕਿਤੇ ਇਹ ਗੱਲਾਂ ਸੋਚੂਗਾ। ਤੇ ਜਿਹੜੇ ਆਪਸ ਦੇ ਵਿੱਚ ਵਖਰੇਵੇਂ ਆ ਆਪਸ ਦੇ ਵਿੱਚ ਜਿਹੜੇ ਲੋਕਾਂ ਦੇ, ਪਰ ਉਹ akali dal ਵਾਸਤੇ ਇਕੱਠੇ ਨੇ। akali dal ਕਿਉਂ? ਕਿਉਂਕਿ ਸਿਧਾਂਤ ਤੇ ਲੜਦਾ, ਉਹ ਪੰਥ ਦੀ ਲੜਾਈ ਲੜਦਾ, ਉਹ ਕੌਮ ਦੀ ਲੜਾਈ ਲੜਦਾ। ਸੋ ਇਸ ਕਰਕੇ ਜੇ ਕੌਮ ਦੀ ਲੜਾਈ ਲੜਾਂਗੇ ਤਾਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਵਰਗਿਆਂ ਦੀਆਂ ਉਦਾਹਰਨਾਂ ਹੈਗੀਆਂ, ਦੋ ਦੋ ਸਿੰਘ ਨੇ, ਸੋ ਰਹਿ ਗਏ ਸੀਗੇ। ਪਰ ਹੁਣ ਤਾਂ ਬਹੁਤ ਵੱਡੀ ਕੌਮ ਹੈ, ਦੁਨੀਆ 'ਚ ਬੈਠੀ ਕੌਮ ਮਹਿਸੂਸ ਕਰ ਰਹੀ ਹੈ ਕਿ ਸਾਡੀ ਕੌਮ ਨਾਲ ਹੋ ਕੀ ਰਿਹਾ। ਯਾਰ ਜ਼ਰੂਰ ਆਪਣਿਆਂ ਨੂੰ ਟੋਕੋ, ਰੋਕੋ। ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਅਸੀਂ ਘੇਰਾਂਗੇ, ਘੇਰੋ, ਪਰ ਪਹਿਲਾਂ ਸੈਂਟਰ ਨੂੰ ਤਾਂ ਘੇਰ ਲਓ, ਸੈਂਟਰ ਦੇ ਵਜ਼ੀਰਾਂ ਨੂੰ ਤਾਂ ਘੇਰ ਲਓ, ਸੈਂਟਰ ਦੇ ਲੀਡਰਾਂ ਨੂੰ। ਅਕਾਲੀਆਂ ਨੇ ਤਾਂ ਤੁਹਾਡੇ ਤੋਂ ਡਰਦੇ, ਮੰਨ ਲਓ ਤੁਹਾਡੇ ਤੋਂ ਡਰਦਿਆਂ ਨੇ ਸੈਂਟਰ ਛੱਡਤੀ ਬੀਜੇਪੀ, ਇਹੀ ਕਹਿੰਦੇ ਡਰਦਿਆਂ ਨੇ ਛੱਡੀ ਹੈ ਨਾ। ਤੁਹਾਡੇ ਆ ਭਾਈ ਤਾਂ ਡਰਦੇ ਆ, ਬਗਾਨਿਆਂ ਨਾਲ ਅਸੀਂ ਲੜ ਸਕਦੇ ਹਾਂ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਅਕਸਰ ਕਹਿੰਦਾ ਯਾਰ ਮੈਂ ਦਿੱਲੀ ਨਾਲ ਲੜ ਸਕਦਾ, ਮੈਂ ਆਪਣੇ ਨਾਲ ਨਹੀਂ ਲੜ ਸਕਦਾ, ਆਪਣੇ ਨਾਲ ਨਹੀਂ ਮੈਂ ਲੜ ਸਕਦਾ। ਇਸ ਕਰਕੇ ਇਹੀ ਸਿੱਖੀ ਹੈ ਵੀ ਅਸੀਂ ਆਪਣਿਆਂ ਨਾਲ, ਆਪਣੀ ਕੌਮ ਨਾਲ ਨਹੀਂ ਲੜ ਸਕਦੇ, ਅਸੀਂ ਦਿੱਲੀ ਨਾਲ ਲੜ ਸਕਦੇ ਹਾਂ, ਸ਼ਹੀਦ ਹੋ ਸਕਦੇ ਹਾਂ, ਕੁਰਬਾਨੀਆਂ ਦੇ ਸਕਦੇ ਹਾਂ। ਪਰ ਕਹਿੰਦੇ ਜੀ ਸੈਂਟਰ ਸਰਕਾਰ ਦੇ ਜਿਹੜੇ ਸੈਂਟਰ 'ਚ ਜਾ ਗਏ ਨੇ akali dal ਛੱਡਣ ਤੋਂ ਬਾਅਦ 'ਚ, ਫਿਰ ਉਹ ਮਤਲਬ ਚੰਗੇ ਨੇ? ਉਹ ਤਾਂ ਲਲਕਾਰਾ ਮਾਰ ਕੇ ਗਏ ਆ ਨਾ ਵੀ ਅਸੀਂ ਸੈਂਟਰ ਨਾਲ ਚੱਲੇ ਆ, ਸਾਨੂੰ ਕਿਸਾਨਾਂ ਦਾ ਡਰ ਨਹੀਂ, ਅਸੀਂ ਬੀਜੇਪੀ ਚੱਲੇ ਆ, ਸਾਨੂੰ ਸਿੱਖਾਂ ਦਾ ਡਰ ਨਹੀਂ। ਉਹ ਤੁਹਾਡੀਆਂ ਛਾਤੀਆਂ ਤੇ ਲਲਕਾਰੇ ਮਾਰ ਰਹੇ ਆ ਬੀਜੇਪੀ 'ਚ ਜਾ ਕੇ, ਉਹ ਤਾਂ ਠੀਕ ਨੇ। ਤੇ ਜਿਹੜੇ ਤੁਹਾਡੇ ਪਿੱਛੇ ਛੱਡ ਕੇ ਆ ਰਹੇ, ਤੋਂ ਡਰਦੇ, ਉਹਨਾਂ ਨੂੰ ਅਖੇ ਜੀ ਘੇਰਾਂਗੇ। ਫਿਰ ਆਮ ਆਦਮੀ NSA ਲੱਗਿਆ ਤੇ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਲਲਕਾਰਾ ਮਾਰਿਆ, ਕੀ ਕੁਛ ਕੀਤਾ, ਕਿਸ ਤਰ੍ਹਾਂ ਸਾਡੇ ਕਿਸਾਨ ਲੀਡਰਾਂ ਨੂੰ ਜਲੀਲ ਕੀਤਾ, ਹਨਾ? ਤੇ ਉਹਨਾਂ ਨੂੰ ਅਸੀਂ ਘੇਰ ਨਹੀਂ ਸਕਦੇ, ਉਹਨਾਂ ਦੇ ਐਮਐਲਏ ਨੂੰ, ਉਹਨਾਂ ਦੇ ਮਿਨਿਸਟਰਾਂ ਨੂੰ। ਉਹ ਦਸਤਾਰ ਦੀ ਬੇਅਦਬੀ ਕਰਨ, ਉਹ ਸਿੱਖੀ ਦੀ ਬੇਅਦਬੀ ਕਰਨ, ਉਹ ਕਿਤੇ ਮਰਜ਼ੀ ਕੋਈ ਕੁਰਹਿਤ ਕਰਨ, ਤੇ ਸਾਡਿਆਂ ਨਹੀਂ ਘੇਰਨਾ ਯਾਰ। ਇਹ ਮਤਲਬ ਕਿੱਧਰ ਜਾਂਦੀਆਂ ਗੱਲਾਂ? ਚਲੋ ਘੇਰੋ, ਸਾਨੂੰ ਪਤਾ ਤੁਹਾਡੀ ਵੀ ਕੋਈ ਮਜਬੂਰੀ ਹੋ ਸਕਦੀ ਹੈ, ਜਾਂ ਤੁਸੀਂ ਗੁੰਮਰਾਹ ਹੋ ਸਕਦੇ ਹੋ, ਜਾਂ ਅਗਿਆਤ ਹੋ ਸਕਦੇ ਹੋ, ਜਾਂ ਸਾਜ਼ਿਸ਼ ਹੋ ਸਕਦੀ ਹੈ। ਹਿਸਟਰੀ ਤਾਂ ਲਿਖੀ ਜਾਣੀ ਹੈ ਨਾ, ਇਤਿਹਾਸ ਤਾਂ ਲਿਖਿਆ ਜਾਣਾ ਨਾ ਜੀ।
ਇਹ ਸਾਰੇ ਚੱਲ ਰਹੇ ਘਟਨਾਕ੍ਰਮ ਬਾਰੇ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਹੈ, ਬਹੁਤ ਸ਼ੁਕਰੀਆ।
ਧੰਨਵਾਦ ਜੀ।
SGPC member Gurpreet Singh Jhabbar, ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਢੰਗ ਨਾਲ ਦਿੱਤੇ ਹੈ, ਜੋ ਤਰਕ ਇਸ ਪਿੱਛੇ ਦਿੱਤੇ ਹੈ, ਇਸ ਦੇ ਨਾਲ ਤੁਹਾਡੀ ਕੀ ਸਹਿਮਤੀ ਹੈ ਜਾਂ ਅਸਹਿਮਤੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।